ਚੱਲ ਮੈਂ ਇਹਨੇ ਬਾਹਲੇ ਪੈਸੇ ਮੰਗ ਲਏ ਬਾਈ ਯਾਰ।
ਲਓ ਵੀ ਦੋਸਤੋ, ਕਰਮ ਵਾਲੇ ਦਾ ਸੌਦਾ ਚੱਲਣ ਲੱਗਿਆ ਜੀ।
8 ਲੱਖ ਘਟ ਗਿਆ, ਲੱਖ ਸਵਾ
ਤੇ ਉਹੀ ਤਾਂ ਥਣ ਮੇਨ ਹੁੰਦਾ ਹੈ,
ਲੱਖ ਰੁਪਈਆ ਘਟ ਗਿਆ।
ਮੇਜਰ ਥਾਣਾ ਹੈ।
2.5 ਲੱਖ ਦੀ ਲਈ ਵੀ ਸੀ।
ਗੱਲ ਤਾਂ ਫਿਰ 2.5 ਦੀ ਤਾਂ ਲਈ ਵੀ ਸੀ, ਤੇ ਹੁਣ ਕਿੰਨੇ ਦੀ ਮੰਨਦਾ ਤੂੰ?
ਆਰਡਰ ਕੁਆਲਿਟੀ ਨਿਗਾਹ ਮਾਰੋ ਕਰਮ ਵਾਲੇ ਦੇ।
ਹੁਣ 1.40 ਮੰਗਦੇ ਆ, ਤੂੰ ਦੱਸਣਾ।
ਕਿੰਨੇ ਦੀ ਵੇਚੇਗਾ ਇਹ ਜਾਇਜ਼ ਰੁਪਏ?
ਤੂੰ ਦੱਸ ਦੇ।
ਤੂੰ ਦੱਸਣਾ।
ਦੱਸ ਦੇ, ਕੋਈ ਨਹੀਂ, ਤੂੰ ਆ ਤਾਂ ਦੱਸ ਦੇ।
ਹਾਂ, ਕੋਈ ਲੱਖ ਤੋਂ ਅੰਦਰ ਆਜੂ ਕੰਮ ਕਿ ਨਹੀਂ? ਅੰਦਰ ਆਉਣਾ ਤਾਂ ਤੇਰੀ ਮੈਂ ਵੇਚ ਦੂੰ।
ਇਹਦਾ 15 ਲੱਖ ਦੀ ਪੈ ਗਈ, ਚੋਵਾਂਗੇ ਚਾਰੋਂ ਚਾਰ 15 ਲੀਟਰ ਦਾ ਕੱਢ।
ਚਲੋ ਆਓ ਹਾਜੀ ਜੀ, ਆਓ, ਵਾਲਾ ਟਾਈਮ ਨਾ ਹੁਣ ਲਈਓ ਮੈਨੂੰ।
ਲਓ ਵੀ ਦੋਸਤੋ, ਕਰਮ ਵਾਲੇ ਦਾ ਸੌਦਾ ਚੱਲਣ ਲੱਗਿਆ ਜੀ।
ਉਹ ਨਾ 8 ਕਿਲੋ ਨਿਕਲੇ
ਪੈਟ ਪੂੜਾ ਦੇਖੋ ਜੀ,
ਹੈਂ।
ਹਵਾਨੇ ਤੇ ਵੀ ਨਿਗਾਹ ਮਰਾਵਾਂਗੇ ਤੁਹਾਡੇ ਨਾਲ।
ਹਾਂ,
ਭੋਨੀ ਮੱਝ ਹੈ ਜੀ।
ਆ ਕਿੰਨੇ ਦੀਆਂ ਲੈ ਲਈਏ? ਪੱਪੂ ਵਾਲੀਆਂ ਕਿੰਨੇ ਦੀਆਂ ਲੈ ਲਈਏ?
ਦੇਖੋ ਜੀ ਫੇਸ ਬਿਊਟੀ ਕਰਮ ਵਾਲੇ ਦੇ, ਮਾਰੋ ਜੀ ਹਵਾਨੇ ਨਿਗਾਹ ਜੀ, ਮੁੱਠੀ ਵਾਲੇ ਥਾਣਾ, ਪੈਟ ਪੂੜੇ ਪੂਰੀ ਸਾਫ ਆ।
ਉਰੇ ਆ,
ਦੇਖੋ ਜੀ ਕੀੜ ਮਾੜਾ ਬਾਈ ਦੇ।
ਕਿੰਨੇ ਦੀਆਂ ਕਰ ਗਿਆ ਤੇਰੀ ਇਹ? ਮੈਂ ਹੁਣ ਮੈਨੂੰ ਜਾਇਜ਼ ਰੁਪਏ ਨੇ ਭਾਰ ਨੇ ਇਹਦੇ।
ਤੂੰ ਹੀ ਦੱਸਣਾ ਅੰਕਲ ਯਾਰ, ਬਸ ਤੂੰ ਦੱਸਣਾ।
ਹਾਂ, ਇੱਕ ਵੱਜ ਗਿਆ, ਤੂੰ ਐਂ ਕਹਿ ਵੀ ਇੰਨੇ ਦੀ ਹੈ, ਫੇਰ ਤਾਂ ਉੱਚਾ ਪੁੱਤ ਕੰਮ ਜਾ।
ਆ ਤਾਂ ਹੈਗੀ ਆ, ਹਾਂ ਲੈ। ਨਹੀਂ ਉੱਚਾ ਯਾਰ ਅੰਕਲ, ਤੂੰ ਕੀ ਆਣਾ, ਮੈਂ ਤੈਨੂੰ ਦੱਸ ਦੂੰ ਕੀ ਲੱਗੀ ਜਾਂਦਾ ਧਰਮੋ ਧਰਮੀ ਤੂੰ।
ਉਹ ਮੰਨ ਜਾ ਪੁੱਤ ਮੈਂ। ਉਹ ਤਾਂ ਕਹਿੰਦੇ ਐਂ ਤੇ ਐਂ ਲੈ ਲੈ, ਉਹਨਾਂ ਦੇ ਆਖੇ ਜਾਣਾ।
ਕੋਈ ਹਾਂ, ਉਹ ਤਾਂ ਚੱਲ ਕੋਈ ਗੱਲ ਨਹੀਂ, ਗੁੱਸਾ ਮੈਂ ਤਾਂ ਬਾਹਲਾ ਫਰਕ ਨਹੀਂ ਪਾਇਆਗਾ, ਮੈਂ ਤੈਨੂੰ ਦੱਸ ਦੇਤੀ, ਮੈਂ
ਬਸ ਫਿਰ ਕਿੰਨੇ ਦੀ ਹੈ? ਕਿੰਨੇ ਦੀ ਫਿਰ?
ਲਓ ਜੀ
ਕਿੰਨੇ ਦੀ ਹੈ ਪੁੱਤ?
ਦੇਤੀ ਤੈਨੂੰ।
ਕਰਮ ਵਾਲੇ ਤੇ ਇੱਕ ਵਾਰੀ ਹੋਰ ਨਿਗਾਹ ਮਾਰੋ ਜੀ।
ਕਿੰਨੇ ਦੀ?
ਹਵਾਨਾ ਜ਼ਰੂਰ ਚੈੱਕ ਕਰੋ ਕਰਮ ਵਾਲੇ ਦਾ, ਮੁੱਠੀ ਵਾਲੇ ਥਾਣਾ ਤੇ ਕਰਮ ਵਾਲੇ ਦਾ
ਹੈ ਨਜਾਇਜ਼ ਨਾ ਕਰ।
ਨਹੀਂ, ਨਜਾਇਜ਼
ਸੌਦਾ ਚੱਲੀ ਜਾਂਦੀ।
ਹਾਂ
ਅੱਜ ਆਪਾਂ
ਨਹੀਂ, ਨਜਾਇਜ਼ ਨਹੀਂ ਕਰ,
ਹਾਂ, ਨਜਾਇਜ਼ ਨਾ
ਹੈਗੇ Dhanaula Pashu
ਨਹੀਂ ਨਜਾਇਜ਼ ਨਹੀਂ,
ਕਰ।
Mandi, ਤਰੀਕ ਹੈਗੀ 11
ਹਾਂ,
ਨਜਾਇਜ਼ ਨਹੀਂ ਕਰ।
10ਵਾਂ ਮਹੀਨਾ ਤੇ 2025,
ਨਜਾਇਜ਼ ਨਾ ਕਰ। ਹਾਂ, ਕੋਈ ਨੇੜੇ ਲਾ ਦੇ ਗੱਲ ਨੂੰ ਵੀ ਤੁਹਾਡੇ ਵਾਸਤੇ ਇੰਨੇ ਦੀ।
ਦਿਨ ਸ਼ਨੀਵਾਰ ਹੈ ਜੀ।
ਹਾਂ, 15 ਦੀ ਮੈਂ ਕਰ ਦਿਆਂ ਹੈਂ?
ਨਹੀਂ ਨਹੀਂ, ਬਾਹਲੇ ਲੱਗੀ ਜਾਂਦਾ ਬਾਪੂ ਯਾਰ ਤੈਂ ਫੇਰ ਤਾਂ ਉਹ ਉੱਥੇ ਹੀ ਆ ਗਿਆ ਹਿਸਾਬ ਕਿਤਾਬ।
ਦੇਖ ਲੈ ਪਰ ਬਸ ਜਾਇਜ਼ ਕਹਦੇ, ਤੇਰੀ ਮੈਂ ਵੇਚਣ ਵਾਲਾ ਤੂੰ ਸਾਨੂੰ ਮੰਨੀ ਵੀ ਵਾਕਈ ਠੀਕ ਹੈ।
ਬਸ ਯਾਰ ਫੇਰ ਮੈਂ ਫੇਰ ਮੈਂ ਤਾਂ ਬਸ ਫੇਰ 35, ਫੇਰ 35 ਬਸ ਕੁਛ ਵੀ ਮਰਜ਼ੀ ਕਹੇ, ਮੈਂ ਤਾਂ ਤੈਨੂੰ ਦੱਸਤਾ ਫੇਰ ਨਹੀਂ, ਫੇਰ ਨਹੀਂ, ਬਸ 33 ਦੇ ਦੇ।
ਐਂ ਕਹਿ ਵੀ ਤੁਹਾਡੇ ਵਾਸਤੇ ਮੁੜ ਕੇ ਪੈਸਾ ਨਾ ਛੱਡੀ। ਹਾਂ, ਮੁੜ ਕੇ ਪੈਸਾ ਨਾ ਛੱਡੀ, ਕਹਿ ਦੇ। ਉੱਥੇ ਉਹ ਆਹੀ ਕਰਦਾ ਕੰਮ ਹੋਣਾ, ਉੱਚਾ ਨਹੀਂ ਪੁੱਤ, ਮੰਨ ਜਾ ਮੇਰੀ।
ਨਹੀਂ, ਇਹ ਨਹੀਂ, ਇਹ ਬਾਤ ਮੰਨੀ ਦੀ ਹੁੰਦੀ ਲੱਗੇ ਝੋਟੀ ਚੰਗੀ ਆ, ਚੌਖਾ ਦਾ ਹੋਇਆ।
ਹਾਜੀ ਜੀ, ਹਾਂ, ਉਰੇ ਹੀ ਆ ਜਾ ਯਾਰ।
ਅੰਕਲ ਮੈਂ ਲੱਗਿਆ ਆਪਣੇ ਤੋਂ ਮਾੜੀ ਕੋਈ ਤੋਂ ਨਿਕਲੀ ਹੈ ਕੋਈ ਤੋਂ ਫੋਟੀ, ਮੈਨੂੰ ਇਹ ਦੱਸ ਦੇ ਨਿਕਲੀ ਹੈ ਤਾਂ ਬਸ ਉਹਨੇ ਮੈਂ ਬਤਾਈ ਹੈ, ਮੈਂ ਤਾਂ ਮੈਂ ਦੇਤੀ ਤੁਹਾਨੂੰ
ਲਓ ਜੀ ਦੋਸਤੋ, ਦੋ ਮੱਝਾਂ ਸੌਦਾ ਚੱਲਣ ਲੱਗਿਆ ਜੀ। ਇੱਕ ਜੋ ਆਪਾਂ ਪਹਿਲਾਂ ਵੀਡੀਓ 'ਚ ਦਿਖਾਈ ਆ, ਇੱਕ ਹੈ ਜੀ। ਕਰਮਲ ਦਾ ਹਵਾਨਾ ਜ਼ਰੂਰ ਦੇਖੋ ਜੀ,
ਬਤਾ ਤੀ ਮੈਂ ਤਾਂ।
ਮੈਂ ਜਿਵੇਂ ਤੈਨੂੰ ਕਿਹਾ ਉਵੇਂ ਕਰਦੇ ਆ ਹੈਂ।
ਮੁੱਠੀ ਵਾਲੇ ਥਾਣਾ ਜੀ,
ਹਾਂ ਬਈ, ਦੰਦਾ ਪਿਆ ਰਿਹਾ
ਉਹ 40 ਕਹਿੰਦਾ ਜੀ, 40।
ਫੇਸ ਬਿਊਟੀ ਤੇ ਨਿਗਾਹ ਮਾਰੋ ਕਰਮਲ ਦੀ, ਚੰਗੀ ਬਹੁਤ ਸੋਹਣੀ।
ਹਾਂ, ਮੈਂ ਤਾਂ ਉਹਨੂੰ 15 ਦੀ ਕਰਦਾ। ਕਿੰਨੇ ਦੀ ਕਰਾਂ?
ਉਹ ਮੈਂ ਜਿਵੇਂ ਤੈਨੂੰ ਕਹਿ, ਮੈਂ ਤੈਨੂੰ ਦੇਤੀ।
ਇੱਕ ਤੇਰੀ ਇੱਕ ਸਾਡੀ। ਹਾਂ, ਦੱਸੀ, ਕਹਿ ਦੇ ਕਹਿ ਦੇ ਕਹਿ ਦੇ। ਖੜ ਜਾ, ਅਸੀਂ ਪੁੱਛੀ ਜਾਂਦੇ ਹਾਂ। ਕਹਿ
ਐ ਵੀ ਬਾਬੇ ਨੂੰ ਬਸ ਉਵੇਂ ਹੀ ਆਖਿਆ, ਉਹ ਤਾਂ ਠੀਕ ਆ।
ਕੀ ਕਹਿੰਦਾ? ਖਮਸ ਗੋਡੀ ਦੀ ਕਹਿੰਦਾ
ਮੈਂ ਕੋਡੀ ਤੋਂ ਮੰਗੀ ਜਾਂਦੇ ਕੋਈ ਦਲਾਲੀ 500 ਛੋੜਾ ਖੜੇ ਹੋ ਕੇ ਬੁਰੇ ਤੈਨੂੰ ਉਹ ਕਿੱਟ ਵਾਲਾ ਕਿੱਟ ਪਾਈ ਖੜਾ।
ਕਿਹੜੇ ਵੀ ਲੈ ਜਾਂਦੇ? ਹਾਂ, ਅਸੀਂ ਰੋਜ਼ ਲੈਣੀਆਂ।
ਹਾਂ ਹਾਂ,
ਮੰਨ ਜਾ ਗੱਲ ਮੇਰੀ।
ਮੰਨਣਾ ਬਾਪੂ ਯਾਰ, ਅੰਕਲ ਮੈਂ ਮੰਨਣ ਵਾਲੇ ਪਾਸੇ ਆ। ਨਹੀਂ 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 ਨਹੀਂ, ਫੇਰ ਨਹੀਂ, ਨਹੀਂ ਨਹੀਂ, ਫੇਰ ਨਹੀਂ ਹੋਣੀ।
ਬੋਡੀ ਦੇ ਲਾ ਬੱਚੇ, ਅਸੀਂ ਰੋਜ਼ ਤੇਰੀਆਂ ਲੈਣੀਆਂ, ਤੁਸੀਂ ਇੱਕ ਦਿਨ ਤੋਂ ਪੰਜ ਵੱਧ ਵੱਟ ਲੇਗਾ, ਇੱਕ ਦਿਨ ਵੱਧ ਵੱਟ ਲੇਗਾ।
ਆ ਵੇਚਣੀਆਂ ਤਾਂ ਰੋਜ਼ ਮੰਨ ਨਹੀਂ ਮੈਂ ਨਹੀਂ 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 ਨਹੀਂ, ਫੇਰ ਨਹੀਂ ਅੰਕਲ ਹੋਣੀ। ਨਹੀਂ ਨਹੀਂ, ਬਾਤ ਨਹੀਂ, ਫੇਰ ਕੀ ਫਾਇਦਾ? ਨਾ ਮੱਥਾ ਮਾ ਨਾ ਛੱਡ, ਮੈਂ ਫੜਦਾ ਨਹੀਂ, ਮੈਂ ਭੈੜਾ ਲੱਗਦਾ, ਫੇਰ ਨਹੀਂ ਹੋਣੀ। ਜਿਵੇਂ ਤੈਨੂੰ ਮੈਂ ਦੱਸਿਆ ਉਵੇਂ ਹੀ ਹੁਣ ਮੈਂ ਮੰਨਿਆ ਤੇ ਮੈਂ ਦੇਤੀ ਵਾ ਤੈਨੂੰ ਮੈਂ ਦੱਸਤਾ ਜਿਵੇਂ ਤੇਰਾ ਮਾਣਾ।
ਮੰਨ ਜਾ ਪੁੱਤ, ਮੰਨ ਜਾ। ਹਾਂ, ਸਹੀ ਗੱਲ ਹੈ, ਦੇ ਦੇ।
ਨਹੀਂ
ਹਾਂ, ਫੇਰ ਕਿੰਨੇ ਦੀ?
ਨਹੀਂ, ਉਵੇਂ ਨਹੀਂ ਹੋਣੀ। ਨਹੀਂ ਹੁਣ ਮੈਂ ਤੈਨੂੰ ਦੇਤੀ ਜਿਵੇਂ ਤੈਨੂੰ ਤੇਰਾ ਮਾਣਾ।
ਕਿੰਨੇ ਦੀ?
ਲਓ ਵੀ ਦੋਸਤੋ, ਇੱਕ ਮੱਝ ਦਾ ਹੀ ਸੌਦਾ।
ਭਲਾ ਕਰਕੇ ਪੈਂਦੀ ਦੀ ਕਿੱਥੋਂ ਜਾਊਗੀ? ਮੈਂ ਉਹ ਖੰਮਸ ਬੋਡੀ ਲਾਉਂਦੇ ਨੂੰ, ਖੰਮਸ ਬੋਡੀ ਦੀ ਮੈਂ ਦਿੰਨੇ ਹੋ ਹੈਂ।
ਉਹ ਤਾਂ ਯਾਰ ਤੇਰੇ ਸਾਹਮਣੇ ਆ,
ਹਾਂ, ਜਿਹੜਾ ਰੋਜ਼ ਲੈਂਦਾ ਉਹਨੂੰ 35 ਦੀ।
ਕੋਈ ਕੁਛ ਨਹੀਂ ਹੁੰਦਾ। ਮੈਂ ਯਾਰ ਨਹੀਂ ਆਵੇ
ਤੁਸੀਂ ਫਿਰ ਉਹ ਗੱਲ ਕਰਦੇ ਹੋ ਨਾ, ਖੰਮਸ ਬੋਡੀ ਦੀ ਕਹੀ ਜਾਂਦੇ ਹੋ, ਭੈਣ ਦੀ ਉਹ ਦਿੰਦੇ ਹੋ।
ਯਾਰ, ਉਹ ਹੀ ਗੱਲ
ਉਹ ਲਾਈ ਜਾਂਦੇ ਆ।
ਹਾਂ, ਅੱਗੇ ਬਥੇਰੀਆਂ ਲੈ ਗਏ, ਹੁਣ ਤੁਸੀਂ ਉਹਨਾਂ ਨੂੰ ਵੇਚ ਲਓ।
ਤਾਂ ਲੈ ਜੇ ਆ, ਲੈ ਜੇ ਦੋਵੇਂ ਲੈ ਜਾ ਲੈ।
ਹਾਂ, ਇਹ ਕਿੰਨੇ ਦੀ ਲੈ ਜਾਈਏ? ਲੈ ਜੋੜਾ ਕਰ ਦਿਆਂਗੇ, ਅਸੀਂ ਲਵਾਂਗੇ ਵੀ ਜੋੜਾ।
ਨਹੀਂ ਆਏਂ ਕਰਦੇ ਚੱਲ।
ਨਹੀਂ, ਮੈਨੂੰ ਸਹੀ ਦੱਸ ਵੀ ਆਹ ਇੰਨੇ ਦੀ ਕਰਦੇ, ਆਹ ਇੰਨੇ ਦੀ ਕਰਦੇ।
ਤੇ ਹੁਣ ਮੈਂ ਤੈਨੂੰ ਦੱਸਤਾ ਵਾ, ਤੂੰ ਦੱਸਣਾ, ਤੂੰ ਕਹਿਣਾ, ਤੂੰ ਕਹਿਣਾ, ਤੂੰ ਕਹਿਣਾ ਬਸ।
ਕਹਿ ਹਾਂ, ਦੋਨੇ ਹੀ ਕਰ ਦੂੰ। ਚੱਲ 240 ਦੀਆਂ, 240
ਬਸ ਤੂੰ ਆ ਕਹਿਣਾ।
ਉੱਥੇ ਕਹੀ ਜਾਣਾ।
ਦੀਆਂ, 240 ਦੀਆਂ ਦੋਨੇ ਹੀ, ਦੋਨੇ ਜੋੜਾ।
ਉਹ ਤਾਂ ਕੋਈ ਗੱਲ ਨਹੀਂ, ਮੈਂ ਸਮਝ ਗਿਆ ਗੱਲ ਦੀ।
ਬਸ ਫਿਰ ਹੈਂ, ਆਪਦੇ ਬੰਦੇ ਹੋ, ਹੈ ਹੀ ਨਹੀਂ ਥੱਲੇ ਜੋ ਸਹੀ ਨਹੀਂ। ਮੰਨ ਜਾ, ਮੰਨ ਜਾ।
ਚੰਗੀ ਐ ਸਾਰੀ ਚੰਗੀ ਸਾਲ ਅੱਕੇ ਚੰਗੇ ਦੀ ਆ।
ਹਾਂ ਹਾਂ, ਤੋਰ ਦੇ।
ਲੰਗ ਵੀ ਕਰ ਰਹੀ ਆ,
ਦੋ ਵਿਕਦੀਆਂ, ਜੇ ਇੱਕ ਵੇਚਣੀ ਤਾਂ ਇੱਕ ਵੇਚ ਲੈ।
ਲੰਗ ਵੀ ਕਰ ਰਹੀ ਆ, ਮੈਂ ਕਹਿੰਦਾ ਨਹੀਂ ਕਰਦੀ।
ਹਾਜੀ ਜੀ,
ਲਓ ਜੀ ਦੋਸਤੋ, ਕਰਮੈਲ ਦਾ ਫੇਸ ਵੀਡੀਓ ਦੇਖੋ ਜੀ, ਬੋਡੀ ਸਟਰਕਚਰ ਤੁਹਾਨੂੰ ਦਿਖਾ ਰਹੇ ਜੀ ਨਾਲ ਨਾਲ।
ਕਿੰਨੇ ਦਾ ਲੈ ਲਈਏ ਜੋੜਾ? ਹਾਂ,
ਮਾਰੋ ਹੀ ਨਿਗਾਹ ਕਰਮੈਲ ਦੇ ਹਵਾਨੇ ਦੇ ਇੱਕ ਵਾਰੀ ਹੋਰ।
ਉਹ ਮੁੱਲ ਤਾਂ
ਮੈਂ ਲੈ ਜਾ ਫੜ ਕੇ ਤੈਨੂੰ ਮੈਂ ਦੇ ਕੇ
ਤੂੰ ਵੀ ਤਾਂ ਨਹੀਂ ਹੋਣਾ।
ਹਾਂਜੀ ਦੋਸਤੋ, ਇਹ ਕਰਮੈਲ ਦਾ ਸੌਦਾ ਚੱਲਣ ਲੱਗਿਆ ਜੀ। ਆਰਡਰ ਕੁਆਲਿਟੀ ਦੇਖੋ ਤੇ ਬੋਡੀ ਸਟਰਕਚਰ ਤੇ ਨਿਗਾਹ ਮਾਰੋ ਇੱਕ ਵਾਰੀ ਕਰਮ ਵਾਲੀ ਦੇ।
ਇੱਕ ਘੰਟੇ ਨੂੰ ਮਈਆਂ ਦੇਖੀ ਹੁੰਦੀਆਂ ਤੇ।
ਅੱਜ ਮੰਗਾ ਜੀ ਗਏ ਹੋਏ ਆ ਬਾਹਰ ਕਿਤੇ, ਤੇ ਅੱਜ ਮੰਗਾ ਜੀ ਤੇ ਬੇਟਾ ਵੀ ਆਇਆ ਹੋਇਆ ਤੇ ਪਾਲਾ ਜੀ ਸੌਦੇ ਕਰਾ ਰਹੇ ਅੱਜ।
ਕਿੰਨੇ ਦੀ ਵੇਚਣੀ ਆ ਬਾਈ ਇਹ?
ਕਿੰਨੇ ਦੀ ਮੈਂ ਵੇਚਣੀ ਆ?
ਦੇਖ ਲੈ ਜਿੰਨੇ ਲੱਗਦੀ ਲੈ ਜਾ।
ਭਰਾਵਾਂ ਵਾਲੀ ਗੱਲ ਕਹਦੇ, ਦੇਖ ਸਿੰਘ ਵੀ ਚੰਗਾ ਤੈਨੂੰ ਦੇਖੀ ਖੜਾ।
ਪਾਸਾ ਪੂਸਾ ਰੱਖਦੀ ਹੈ, ਥਣ ਥੁਣ ਜੋ ਸਹੇ ਨਹੀਂ। ਕਿੰਨੇ ਦੀ ਹੈ, ਕਿੰਨੇ ਦੀ ਵੇਚਣੀ ਹੈ?
ਜਿੰਨੇ ਤੈਨੂੰ ਲੱਗਦੀ ਲੈ ਜਾ।
ਤੂੰ ਦੱਸ ਕੇ।
ਆਇਓ ਰੱਬਾ,
ਕਿਹੜਾ ਪਿੰਡ ਆਪਣਾ?
ਪਿੰਡ ਤਾਂ ਮੰਡੀ ਕਲਾਂ।
ਹਾਂ, ਹੋਰ ਕੀ ਹਾਲ ਹੈ?
ਹੋਰ ਵਧੀਆ ਬਾਈ, ਲੈ ਜਾ ਆਪਣੇ ਗੁਆਂਢੀਆਂ।
ਕਿੰਨੇ ਦੀ ਹੈ?
ਦੱਸ ਫਿਰ।
ਇਹ ਕੀ ਕਹਿੰਦਾ ਕੋਈ ਭਾਈ?
ਕਿਉਂ ਜੀ?
ਹਾਂ ਹਾਂ, ਫੇਰ ਉੱਚਾ, ਫੇਰ ਉੱਚਾ।
ਤੁਸੀਂ ਕਹੀ ਜਾਣਾ ਐਂ ਬੱਚਾ ਲਾ ਲਾ। ਹਾਂ, ਉਹ ਕੰਮ ਕਹੀ ਜਾਣਾ।
ਸ਼ਿੰਗਾਰ ਨਹੀਂ ਐਸਾ ਥਣ ਹੋਇਆ, ਜੇ ਆਖੋ ਤਾਂ ਮੈਂ ਕਰ ਦਿੰਦਾ।
ਲਓ ਵੀ ਦੋਸਤੋ, ਕਰਮੈਲ ਤੇ ਇੱਕ ਵਾਰੀ ਹੋਰ ਨਿਗਾਹ ਮਾਰੋ ਜੀ।
ਮੈਂ ਤਾਂ ਨਹੀਂ ਉਹ ਕਰਦਾ, ਤੇਰਾ ਮਾਰੇ ਤਾਂ ਉੱਠ ਕੇ ਆਇਆ,
ਹਾਂ ਹਾਂ,
ਚਲਾਓ ਯਾਰ, ਦੇਖ ਲਓ ਯਾਰ, ਆਪਾਂ ਕਿਹੜਾ ਧੱਕਾ ਕੋਈ।
ਤੇਰਾ ਮਾਰੇ ਉੱਠ ਕੇ ਆਇਆ ਮੈਂ ਉੱਥੋਂ। ਮੈਂ ਕਿਹਾ ਚੱਲ ਯਾਰ
ਦੇਖੋ ਜੀ ਆਰਡਰ ਕੁਆਲਿਟੀ ਕਰਮ ਵਾਲੀ ਦਾ।
ਕਾਲਾ ਤਾਂ ਨਹੀਂ।
ਆਪਦਾ ਬੰਦਾ ਚੱਲ
ਹਾਂ, ਜਾ
ਚੱਲ ਜੋ ਮੈਂ
ਠੀਕ, ਕੋਈ ਗੱਲ ਨੀ।
ਪੁੱਛ ਲੈ ਇਹਨਾਂ ਨੂੰ ਜੇ ਹੁੰਦੀ ਆ ਤਾਂ।
ਲਓ ਵੀ ਦੋਸਤੋ, ਕਰਮੈਲ ਦਾ ਸੌਦਾ ਚੱਲਣ ਲੱਗਿਆ ਜੀ।
ਕਿੰਨੇ ਦੀ ਵੇਚ, ਕਿੰਨੇ ਦੀ ਵੇਚ
ਬੋਡੀ ਸਟਰਕਚਰ ਚੈੱਕ ਕਰੋ ਤੇ ਹਵਾਨਾ ਦਿਖਾਉਣੇ ਆ ਕਰਮ ਵਾਲੀ ਦਾ ਜੀ।
ਜੇ ਇਹਨਾਂ ਦਾ ਪਸੰਦ ਹੈ ਤਾਂ ਵੇਚਾਂਗੇ, ਨਾ ਲਓ ਅਸੀਂ ਕਿਹੜਾ ਐਂ ਕਹਿੰਦੇ
ਦੇ?
ਮਾਰੋ ਜੀ ਕਰਮੈਲ ਦੇ ਹਵਾਨੇ ਤੇ ਨਿਗਾਹ ਜੀ।
ਕਿੰਨੇ ਦੀ ਵੇਚਣੀ? ਤੂੰ ਉਰੇ ਹੋ ਜਾ। ਕਿਹੜਾ ਪਿੰਡ ਆਪਣਾ? ਲੌਂਗੋਵਾਲ।
ਮੁੱਠੀ ਵਾਲੇ ਥਣ ਜੀ, ਪੈਟ ਪੁੜੇ ਦੀ ਪੂਰੀ
ਕਿੰਨੇ ਦੀ ਵੇਚਣੀ ਹੈ? ਮੈਂ
1.10 ਦੇ ਦੇਵਾਂਗੇ, 30 ਮੁੱਲ ਕਰਿਆ ਇਹਨਾਂ ਨੂੰ।
ਸਾਫ ਆ ਜੀ।
ਉਹ ਵੇਚਣ ਵਾਲੀ ਗੱਲ ਦੱਸ ਦੇ ਵੀ
ਓਏ ਵੇਚਣ ਵਾਲੀ ਗੱਲ ਕਹਿ, ਸਿਆਣਾ ਬੰਦਾ।
ਨਾ ਬਸ ਕਹਿ ਤੀ।
ਇੰਨੇ ਦੀ ਕਰ ਦਿਆਂਗੇ ਆਪਾਂ।
ਹਾਂ,
ਹਾਂ,
ਵੇਚਣ ਵਾਲੀ ਗੱਲ ਦੱਸ ਦੇ ਵੀ ਤੁਹਾਡੇ ਵਾਸਤੇ ਇੰਨੇ ਦੀ ਹੈ।
ਨਹੀਂ ਨਹੀਂ, ਨਾ ਤੁਹਾਡੇ ਵਾਸਤੇ ਹੈ ਇਹ।
ਹਾਂ, ਕੋਈ ਰਾਹ ਪਾਇਆ ਕਰੋ।
ਇਹਨਾਂ ਦੇ ਕਿੰਨੇ ਕਹਦਾ?
ਹਾਂ ਹਾਂ,
ਉਹ ਤਾਂ ਸੱਚੇ ਇੰਨੇ ਦੀ ਹੈ। ਇੱਕ ਵਾਰੀ ਕਹੇ ਲਾਣੇ ਦਾ ਸਾਡੀ ਦਲਾਲੀ ਬਣ ਜੇ।
ਤੁਹਾਡੇ ਵਾਸਤੇ ਹੋਰ ਦੋ
ਲਓ ਜੀ,
ਨਹੀਂ ਨਹੀਂ,
ਘੱਟ ਦੇ ਦਿਓ, ਇਦੋਂ
ਫੇਸਬੁੱਕ ਦੇਖੋ ਜੀ ਕਰਮ
ਦੋ
ਘੱਟ ਨਹੀਂ।
ਵਾਲੀ।
ਦੇ ਦੋ ਤਾਂ ਸਾਥੋਂ ਹੋਰ ਲੈ ਲਈ, ਅਸੀਂ ਕਹਿੰਦੇ 75 ਲੈ ਲੈ, ਐਂ ਕੋਈ ਗੱਲ ਬਣਦੀ ਹੈ?
ਹਾਂ ਹਾਂ ਹਾਂ,
ਉਹ ਸਾਰਾ ਬੰਦਾ ਕਹੇ ਬਸ
ਤੂੰ ਸਾਨੂੰ ਐਂ ਕਹਿ ਵੀ ਇੰਨੇ ਇੰਨੇ ਨੂੰ ਮੈਂ ਤੇ ਬੱਚਾ ਲਵਾ ਦੇ ਤੇ ਰੁਪਈਆ ਰੁਪਈਏ ਚੱਲਣਾ, ਨਾ ਸਾਨੂੰ ਮੰਦੀ ਮਿਲੇ ਨਾ ਤੇਰੇ ਵਾਲੇ ਵੱਟੇ ਜਾਣ।
ਮਾਲ ਚਾਰ ਸਵੇਰੇ ਦੇਖੀ ਖੜਾ।
ਸਿੱਧੀ ਕਹਿਣੇ,
ਹਾਂ
ਹਾਂ,
ਮੈਂ ਨਹੀਂ ਹਟਣਾ।
ਹਾਂ,
ਜਾਇਜ਼ ਕਹੀਂ।
ਹਾਂ ਸਹੀ, ਜਾਂ ਇੱਕ ਪੰਜ ਦੀ ਲਾ ਲਾ।
ਹਾਂ ਹਾਂ, ਕਿਤੇ ਤੂੰ ਕਹਿੰਦਾ ਪੰਜ ਘੱਟ ਲੈ ਜਾਓ। ਲੈ ਫਿਰ ਹਾਂ ਹੋਈ ਗੱਲ ਫੇਰ ਕਰਤੀ।
ਲੈ ਕਹਿੰਦਾ ਉਹੀ ਗੱਲ ਕਰਤੀ। ਹੁਣ ਗੁੱਡ ਉੱਠੀ ਨਹੀਂ, ਮੈਂ 15 ਲੀਟਰ ਦੁੱਧ ਨੇ ਭੈਣ ਚੋਦੀ ਨੂੰ ਚੋ ਕੇ ਵੇਚ ਦਿਆਂਗੇ ਇੰਨੇ ਦੀ ਤਾਂ।
ਲੈ ਗੱਲ ਸੁਣ, ਲੈ ਗੱਲ ਸੁਣ ਲੈ, ਲੈ ਗੱਲ ਸੁਣ ਲੈ, ਉਹ ਭੱਜ ਲਈ ਲੌਂਗੋਵਾਲ ਗਿਆ।
ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ। ਉਰੇ ਤਾਂ ਉਰੇ ਆ, ਉਰੇ
ਹਾਂ,
ਲੈ ਗੱਲ ਸੁਣ, ਜਾਂ 80,000 ਦੀ ਮੈਂ ਕਰ ਦਈਏ।
ਮੈਂ ਕਿਹਾ ਨਹੀਂ, ਤੁਹਾਨੂੰ ਮੈਂ ਜਿਹੜੀ ਗੱਲ ਕਹੀ ਤੀ ਇਦੋਂ ਘੱਟ ਨਹੀਂ ਮੈਂ ਦਿੰਦਾ ਮੈਂ।
ਹਾਂ, ਫਿਰ ਕਿੰਨੇ ਦੀ ਕਰ ਦਈਏ?
ਹਾਂ, ਕਰਤੀ ਜਿਹੜੀ ਮੈਂ ਤੈਨੂੰ ਬਸ।
ਭਰਾਵਾਂ ਵਾਲੀ ਕਹਿ।
ਉਹ ਭਰਾਵਾਂ ਵਾਲੀ ਕਹਿ, ਤੇਰੀ ਮੈਂ ਵੇਚ ਦਿਆਂਗੇ।
ਹਾਂ,
ਇਹਦਾ ਫੰਡਰ ਵੇਚ ਲਾਂਗੇ ਇੰਨੇ ਦੀ ਤਾਂ, ਇਹ ਦੁੱਧ ਪੀ ਕੇ ਭੈਣ ਚੋਦੀ ਥੱਲੇ ਦੁੱਧ ਥੋੜਾ ਜਿਹਾ ਥੱਲੇ
ਹੈਂ,
ਉਰੇ ਤਾਂ ਹੋ
ਇਹਨੂੰ ਕਿਉਂ ਫੜਾਈ ਜਾਂਦਾ, ਸਾਨੂੰ ਫੜਾ।
ਇਹ ਨਹੀਂ ਫੜਾਇਆ ਹੈ।
ਮੈਂ ਸਾਡਾ ਬੰਦਾ ਹੀ ਐ, ਅਸੀਂ ਦਲਾਲ ਐ, ਤੂੰ ਸਾਡੀ। ਲੈ ਇੱਥੇ ਖੜ ਜਾ, ਪਹਿਲਾਂ ਖੜ ਜਾ।
ਅਸੀਂ ਤਾਂ ਦਲਾਲੀ ਤੁਹਾਨੂੰ ਦੇਣੀ ਹੈ, ਮੈਂ ਹੀ ਦੇਣੀ ਹੈ।
ਹਾਂ, ਤੇਰਾ ਬੱਚਾ ਜੀਵੇ, ਆ ਜਾ।
ਬਸ
ਹਾਂ, ਲੈਂਦਾ ਨਹੀਂ ਮੈਂ ਜਿੰਨੇ
ਹਾਂ, ਇੱਕ ਲੈ ਗੱਲ ਸੁਣ ਲੈ, ਇੱਕ ਤੇਰੀ ਇੱਕ ਸਾਡੀ, ਹਾਂ ਜਾਂ ਨਾ ਦੱਸ ਦੇ।
ਲਓ ਜੀ, ਕਰਮ ਵਾਲੀ ਤੇ ਇੱਕ ਵਾਰੀ ਹੋਰ ਨਿਗਾਹ ਮਾਰੋ ਜੀ, ਸੌਦਾ ਚੱਲੀ ਜਾਂਦਾ ਕਰਮ ਵਾਲੀ ਦਾ।
ਉਹਦੀ ਔਰ ਦੀ ਮੁੜ ਕੇ ਪੈਸਾ ਨਾ ਛੱਡੀ ਵੀ ਤੇ ਮੁੜ ਕੇ ਤੈਨੂੰ ਕਹਿੰਦੇ ਨਹੀਂ
ਨਾ ਨਾ,
ਕਹਿੰਦੇ ਹੀ ਨਹੀਂ ਤੈਨੂੰ।
ਵੀ ਇੰਨੇ ਦੀ ਬਾਬਾ ਮੈਂ ਕਰਵਾ ਦਿਓ, ਨਾਲੇ ਆਪਦੀ ਦਲਾਲੀ ਲੈ ਜਾਓ, ਸਾਡੀ ਮੈਂ ਵਿਕ ਜੂ।
ਤੁਹਾਨੂੰ ਮੈਂ ਦੱਸਾਂ,
ਹਾਂ
ਹਾਂ,
ਇੱਕ ਪੰਜ ਦੇ ਤੁਹਾਨੂੰ ਕਹਿਤਾ, 1000 ਰੁਪਈਆ ਤੁਹਾਡਾ, ਚਾਰ ਮੈਨੂੰ
ਨਾ, ਪੈਸਾ ਲੈ ਤਾਂ ਦੋ ਲੈਣੇ ਆ।
ਸਹੀ ਗੱਲ ਹੈ,
ਮੈਂ ਤਾਂ ਪੱਕੀ ਗੱਲ ਆ, ਕਹਿ ਕੇ ਲੈਣਾ ਕਿ ਸਾਹਮਣੇ ਚੋਰ ਨੂੰ ਨਹੀਂ ਲੈਣਾ।
ਕਹਿ ਕੇ ਲੈਣਾ ਗਾ ਕੇ ਸਾਹਮਣੇ, ਆਪਾਂ ਪਰਦੇ 'ਚ ਨਹੀਂ ਲੈਣਾ।
ਦੋ ਲੈਣਾ, ਫਿਰ ਤੈਨੂੰ ਉੱਤੇ ਕਰ ਮੇਰੀ 1 ਲੱਖ ਤੈਨੂੰ ਦੇ।
ਲੈ ਦੱਸ, ਉਹ ਲੱਖ ਤੋਂ ਥੱਲੇ ਆ ਜਾ, ਤੇਰੀ ਮੈਂ ਵੇਚ ਦੇਵਾਂਗਾ।
ਬਸ
ਨਹੀਂ, ਨਾ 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 ਨਾ,
ਹੈਂ, ਲੈ ਗੱਲ ਸੁਣ, ਲੈ ਗੱਲ ਸੁਣ,
ਲੈ ਗੱਲ ਸੁਣ ਲੈ,
ਬਸ ਹੁਣ ਸੁਣੀ ਹੋਈ ਆ ਮੈਂ ਨਾ।
ਜਾਂ 85 ਦੀ ਮੈਂ ਕਰ ਦੇ। ਹੂੰ,
ਲੈ,
ਹੈਂ,
ਲੈ ਗੱਲ ਸੁਣ ਲੈ, ਪਰ ਮੇਰੀ ਗੱਲ ਉਹ ਗੱਲ ਤਾਂ ਸੁਣ ਲੈ ਪਿਆ ਵਾ।
ਇਹ ਵੀ ਤੁਹਾਡੇ ਵਾਸਤੇ ਹੈ।
ਲੈ ਲੈ ਗੱਲ
ਅਸੀਂ ਤੇਰੇ ਤੋਂ ਦੁਖੀ ਮੱਥਾ
ਮੈਂ ਦੁਖੀ ਕਹਿਣਾ
ਨਾ, ਗੱਲ
ਨਾ ਫਿਰ ਮੱਥੇ ਲਾ ਚੰਗ ਮਹਾਰਾਜ ਚੰਗੇ
ਨਹੀਂ, ਇਹ ਚੀਜ਼
ਜਾਂ ਫਿਰ ਖੜ ਜਾ,
ਥਾਂ ਲਾਵੇ ਸੱਚੇ ਪਾਤਸ਼ਾਹ।
ਨਹੀਂ ਮੰਨਦੀ।
ਸੁਣ ਤਾਂ ਲੈ।
ਹਾਂ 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 ਹਾਂ, ਨਾ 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 ਨਾ, ਵਾਹ ਨਹੀਂ,
ਜਾਂ ਪੂਰੇ 90 ਦੀ ਹੋ ਗਈ, ਛੱਡ ਛੱਡ ਬੱਚਾ।
ਆਉਣ ਦੇ ਓ ਮੰਨ ਜਾ।
ਉਹ ਨਹੀਂ, ਮੈਂ ਨਹੀਂ ਵੇਚਦਾ ਮੈਂ। ਨਾ ਬੱਚਾ ਨਾ ਛੱਡੀ, ਮੈਂ ਨਹੀਂ ਵੇਚਦਾ ਮੈਂ।
ਬੱਚਾ ਤਾਂ ਦੇਖ ਕਿੱਡਾ ਹੋਇਆ ਪਿਆ, ਉਹੀ ਨਾੜੀ ਨਾੜੀ ਕਰੀ ਜਾਂਦਾ, ਉਹੀ ਖੜੀ ਜਾਂਦੇ ਹੋ। ਬੱਚਾ ਤਾਂ ਦੇਖ ਕਿੱਡਾ ਹੋਇਆ ਪਿਆ।
ਥੋੜਾ ਨਾ ਨਾ, ਇਹਦਾ ਬਹੁਤ ਵੱਡਾ ਹੋਇਆ ਬੱਚਾ।
ਪਿਆ ਮੇਰੀ ਗੱਲ ਸੁਣ ਲੈ, ਉਹ ਬੱਚਾ ਵੱਡਾ
ਹੈਂ,
ਨਹੀਂ, ਮੈਂ ਨਹੀਂ ਵੇਚਦਾ ਨਾ।
ਬੱਚਾ ਕਿੱਡਾ ਹੋਇਆ
ਉਹ
ਨਾ ਦਾ ਸਰ ਮਾੜਾ
ਪਿਆ।
ਦੁੱਧ ਵੇਚ ਕੇ ਵੇਚ ਦੂੰ ਮੈਂ ਖਸਮਾਂ,
ਹੁੰਦਾ, ਨਾ ਦਾ ਸਰ ਮਾੜਾ ਹੁੰਦਾ।
ਹੈਂ,
ਦੁੱਧ ਪੀ ਕੇ ਵੇਚ ਦੂੰ ਮੈਂ।
ਦੁੱਧ
ਉਹ ਲਾ
4 ਮਹੀਨੇ
ਪੀ ਕੇ ਵੇਚ ਲੈ, ਵੱਢਣ ਵਾਲਿਆਂ ਨੂੰ ਦੇਈ।
ਹੁਣ ਵੀ ਦੁੱਧ ਦਾ
ਬੱਚੇ ਤੇ ਨਿਗਾਹ ਮਾਰੋ ਜੀ
ਵੱਢਣਾ ਕੋਈ ਦੇ ਦਾਂਗੇ,
ਹੋਰ
ਇੱਕ ਵਾਰੀ।
ਤੋਕੜ ਕਰਕੇ ਮੈਂ ਇਹਨੂੰ ਵੇਚ ਦੂੰਗਾ 4 ਮਹੀਨੇ।
ਟੋਕਰੀ ਆ, ਹੁਣ ਕਿੰਨਾ ਕੁ ਬੱਚਾ ਭੈਣ ਨਾ 1.5 ਮਹੀਨੇ ਦਾ ਬੱਚਾ ਹੋਇਆ ਪਿਆ।
2 ਮਹੀਨੇ ਦਾ ਬੱਚਾ ਹੋਇਆ ਪਿਆ ਤੇਰਾ, ਤੂੰ ਵੀ ਸਿਆਣਾ ਹੈਗਾ।
ਨਹੀਂ ਨਹੀਂ
ਹਾਂ
ਜੇ ਕੋਈ ਮੇਲ ਮਿਲਾਉਣਾ ਤਾਂ ਦੇਖ ਲੈ, ਨਹੀਂ ਤੇਰੀ ਮਰਜ਼ੀ ਆ, ਇਹਨਾਂ ਨੂੰ ਲੈਣ ਦਾ ਘਾਟਾ ਤੈਨੂੰ ਵੇਚ
ਨਹੀਂ, ਆਪਣਾ ਮਿਲਦਾ ਨਹੀਂ, ਮਿਲਣਾ ਨਹੀਂ।
ਹੈਂ,
ਨੇੜੇ ਤਾਂ ਲਾਈ ਖੜਾ, ਫਰਕ ਤਾਂ
ਨਾ ਨਾ,
ਲਾ ਦੇ।
ਕੋਈ ਬੜਾ ਵੱਡਾ ਹੈ ਨਹੀਂ ਹੁਣ ਕੋਈ,
ਨਹੀਂ ਨਹੀਂ,
ਹਾਂ,
ਤੇਰੇ ਮਨ ਦਾ ਫਰਕ ਰਹਿ ਗਿਆ, ਤੇਰੇ ਮਨ ਦਾ ਫਰਕ ਆ ਹੁਣ।
ਉਹ ਮਿਲਦਾ ਨਹੀਂ। ਮੈਂ ਕਿਹਾ ਮੇਰੇ ਮਨ ਦਾ ਕਿਉਂ ਫਰਕ ਹੈ?
ਰੁਪਈਏ ਗਲਤ ਇਹਨੇ ਵੀ ਨਹੀਂ ਕਿਹਾ ਤੈਨੂੰ,
ਨਾ
ਸਹੀ ਕਹਿ ਰੁਪਈਏ, ਮੰਨ ਜਾ ਗੱਲ ਨੂੰ।
ਇੱਕ ਮਿੰਟ, ਬੰਦਾ ਆ ਜਾਣ ਦੇ, ਕੋਈ ਗੱਲ ਨਹੀਂ।
ਅੱਛਾ, ਓਕੇ
ਚਾਹ ਪੀਣ ਗਿਆ ਹੋਇਆ, ਆ ਜਾਣ ਦੇ।
ਫਿਰ ਕੋਈ ਨਹੀਂ।
ਓਕੇ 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 ਨਹੀਂ।
ਕੋਈ
ਬਸ
ਉਹ ਜਿਹੜੇ ਵੀ ਕੋਈ ਗੱਲ ਨਹੀਂ, ਆ ਜਾਣ ਦੇ, ਉਰੀ ਆ ਗਿਆ ਹੋਇਆ
ਨਾ, ਆ ਜਾਵੇ 5 ਮਿੰਟ।
ਇਹ ਵੀ ਗੱਲ ਸਿਆਣੀ ਆ ਬਾਈ ਦੀ।
ਬੰਦਾ।
ਮਾੜਾ ਇਹ ਬੰਦੇ ਨੂੰ ਆ ਯਾਰ।
ਇਹਦਾ ਮਾਲਕ ਨਹੀਂ ਜੀ ਹਲੇ ਆਇਆ।
ਲਓ ਵੀ ਦੋਸਤੋ, ਕਰਮ ਵਾਲੀ ਦਾ ਫੇਸ ਵੀਡੀਓ ਦੇਖਿਓ, ਬੋਡੀ ਸਟਰਕਚਰ ਦੇਖਿਓ, ਇੱਕ ਵਾਰ ਤੋਂ ਹੋਰ ਨਿਗਾਹ ਮਾਰੋ ਜੀ ਕਰਮ ਵਾਲੀ ਤੇ।
ਹਾਂ ਹਾਂ, 1.5 ਕਹਿੰਦੇ ਆ।
5 पे आ गया।
ਨਾਲ ਬੱਚਾ ਥੱਲੇ ਖੜਾ ਜੀ, ਕੱਟਾ ਮਗਰ ਇਹਦੇ।
अब इससे कटरा तो रोक ले। कहो कहो कहो।
ਕਹਿੰਦੇ ਉਹ ਭਾਵੇਂ ਕਿੰਨੀ ਦੀ ਮਰਜ਼ੀ ਕਰਦੇ,
ਬਸ
ਬਸ ਇਹ ਵੀ ਉੱਥੇ ਤੈਨੂੰ ਰੱਖੇਗਾ।
ਇਹਨੇ ਇਹ ਕਿਹਾ।
ਕੀ ਗੱਲ ਆ ਬਸ।
ਹਾਂ
ਚਲੋ
ਦੱਸਤਾ ਇਹਨੇ
ਹੈ,
ਇਹ ਦੱਸ ਕੀ ਗਿਆ ਤੂੰ?
ਦੱਸਤਾ ਉਹੀ ਗੱਲਾਂ।
ਹਾਂ, ਹੁਣ ਸਾਡਾ ਕੋਈ ਮਾਣ ਹੈ?
ਹੁਣ ਕੋਈ ਸਾਡਾ ਮਾਣ ਖੜਾ ਤਾਂ ਕਰਦੇ ਵੀ ਆਹ ਬਾਬਾ ਲੈ ਕੇ ਜਾਣੇ ਤਾਂ ਐ ਹੋ ਜੂਗੀ।
ਉਹ ਤੁਹਾਨੂੰ ਦੱਸ ਦਿੱਤਾ ਮਾਨ
ਦੱਸੋ ਬੱਚੇ ਜਣੇ, ਦੱਸੋ, ਮਸ਼ਵਰਾ ਕਰ ਲਓ, ਕਰ ਲਓ ਮਸ਼ਵਰਾ।
ਕੋਈ ਨਹੀਂ ਯਾਰ, ਹੁਣ ਵੀ ਕਹੇਗਾ ਨੇੜੇ ਲਾਏਗਾ, ਬਾਈ ਖੜਾਗਾ, ਆਪਾਂ ਪੰਚਾਇਤ ਖੜੀ ਆ।
ਮੈਂ ਤਾਂ ਦੱਸਤਾ ਬਾਈ ਨੇ ਇੱਕ ਵਾਰ ਇਹ ਮੈਂ
ਹਾਂ
ਉੱਤੇ ਹੋਰ ਨਾ ਕੁਛ ਕਰੀ।
ਹਾਂ, ਉੱਤੇ ਹੁਣ ਅਸੀਂ ਕੀ ਉੱਠ ਘੋੜਾ ਕਰ ਲਾਂਗੇ? ਹੈਂ, ਚੱਲ ਉਹ ਨਹੀਂ ਬੱਚਾ ਵੱਡਾ, ਅਸੀਂ ਤਾਂ ਕਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ,
ਤਾਜ਼ੀ ਹੈ ਕਿ ਬੇਹੀ ਹੈ?
ਚੱਲ ਕੋਈ ਨਾ, ਫਿਰ ਕੀ ਹੋ ਗਿਆ?
ਅਸੀਂ ਤਾਂ ਜਿਵੇਂ
ਬੱਚਾ ਇਹ ਦੁੱਧ ਵਾਲੇ ਦਿਖਾਉਣੇ ਆ, ਅਸੀਂ ਕਿਹੜਾ ਪਾਉਣ ਦਾ
3 ਮਹੀਨੇ
ਇਹ
ਲਾਜ ਕਰਨਾ।
15 ਲੀਟਰ ਦੁੱਧ ਦੇਵਾਂਗੇ, ਇੰਨੇ ਦਾ ਚੋਕੜ ਕਰ ਹੋਰ
ਬੱਚੇ ਜਿਹਣਾ ਗੱਲ ਤਾਂ ਸੁਣ,
3 महीने तूने दूध तो पी लिया इसका,
ਕਰਕੇ ਵੇਚ ਦਾਂਗੇ।
ਉਹ ਦੁੱਧ ਕਾਹਦਾ ਵੀ ਦੱਸ ਦਿੰਦਾ ਤਿਆਰ।
ਇਹ ਨਾ
3 महीने में दूध ना पिया होगा 3
ਉਹਨੇ 3 ਮਹੀਨੇ ਨਹੀਂ ਹੋਇਆ।
ਦੋ ਹੋਏ ਆ।
महीने भाई साहब, 3 25 तारीख की तो देख लो।
ਉਹ 25 ਤਰੀਕ ਦੀ ਸੂਈ ਹੋਈ ਐ ਇਸੇ ਦੀ ਯਾਰ।
ਲੈ ਗੱਲ ਸੁਣ ਮੇਰੀ, ਇਹ ਨਾ ਤੁਸੀਂ ਉਹ
11 ਉਹ 16 17 ਹੋਏ ਨੇ।
ਚੱਲ ਕੋਈ ਨੀ ਯਾਰ, ਮੇਰੀ ਹੁਣ ਬੱਚਾ ਰੱਖ ਲਾ ਬਸ।
ਸਾਡੀ ਸੁਣੇਗਾ, ਇਹ ਤੁਸੀਂ ਜ਼ਿਮੀਂਦਾਰ ਬੰਦੇ ਹੋ ਤਾਂ ਕਰਕੇ ਤੁਹਾਡੀ ਮੈਂ ਲੈਣੇ,
ਬੱਚੇ ਦਾ ਅਸੀਂ ਕਿਉਂ ਨਾ ਰੱਖ
ਬੱਚੇ
ਵਪਾਰੀ ਕੋਲੇ ਐਡੇ ਬੱਚੇ ਨਹੀਂ
ਕੇ
ਦਾ ਸਰਾਫ ਨਾਲ ਰੱਖ ਕੇ
ਲੈਂਦੇ ਗੇ। ਹਾਂ, ਜਾਂ ਲਾ ਦਿਓ ਬੱਚਾ, ਜਿਵੇਂ ਮੈਂ ਤੁਹਾਨੂੰ ਕਿਹਾ
ਚੱਲ ਛੱਡ ਦੇ,
बाबा रहने दो यार,
ਲਾ ਦਿਓ,
ਲੈ ਕੇ ਮਹਾਰਾਜ ਦਾ ਨਾਂ ਛੱਡ ਦੇ, ਚੰਗਾ
ਰਹਿਣ ਦਿਓ,
ਫੜ ਲਓ।
ਬੜਾ ਫਰਕ ਨਹੀਂ ਆਪਣਾ।
ਰਹਿਣ ਦਿਓ, ਵੇਚ ਲਾਂਗੇ, ਵੇਚ ਲਾਂਗੇ, ਦੁੱਧ ਪੀ
ਹੈਂ,
ਲੱਖ ਦੀ ਤਾਂ ਬਾਈ 2-4 ਮਹੀਨੇ ਹੋਰ ਚੋਕੇ ਵੇਚ ਦੂੰ, ਸਮਝਿਆ?
ਕੇ ਵੇਚ ਲਾਂਗੇ, ਦੁੱਧ ਪੀ ਕੇ ਵੇਚ ਲਾਂਗੇ।
ਜਿਵੇਂ ਮੈਂ ਤੁਹਾਨੂੰ ਆਖਿਆ 90 ਦੀ ਵੇਚ ਦਈਏ, ਫਿਰ ਕਿੰਨੇ ਦੀ ਵੇਚ ਦਈਏ?
ਨਾ ਨਾ, ਉਹ ਲੱਖ ਦਾ ਮੇਰੇ ਪਿੰਡ ਦੇ ਬੰਦੇ ਦੇ ਕੇ ਬਾਕੀ ਉਹਨੂੰ ਦਿੱਤੀ ਨਹੀਂ ਮੈਂ, ਤਰਦਾ ਨੇ ਛੋੜ ਵੀ ਨਹੀਂ ਕਰਦੇ ਤੇ।
बाबा ताजी भी आओ भैंस ले, ताजी भी आओ ले लेंगे, कोई रहने दो।
ਕਹਿੰਦੀ
ਲੈ ਫੜ,
80 की दे रही है वो दे दे।
ਮਾਣ ਕਰਨਾ ਚੰਗਾ ਹੁੰਦਾ, ਅਸੀਂ ਵੀ
ਨਹੀਂ
ਲੈ ਫੜ, ਜੇ ਤੇ
ਕਿਸੇ ਗੱਲ ਨੂੰ ਖੁਸ਼
ਨਹੀਂ
ਗੱਲ ਤਾਂ ਸੁਣ ਲੈ,
ਕਰ ਤੇ ਭਾਗਾਂ ਵਾਲਾ।
ਨਹੀਂ,
ਗੱਲ ਤਾਂ ਸੁਣ ਲਓ, ਇੱਕ ਦੂਜੇ ਕੰਨੀ ਝਾਕੇ ਤੁਸੀਂ ਪਹਿਲਾਂ ਆਪਦੀ ਮਸ਼ਵਰਾ ਕਰ ਲਓ।
ਸੁਣ ਲਾ, ਮਸਲਾ ਕਰ ਲਿਆ ਤਾਂ ਕਰ ਲਿਆ, ਤੂੰ ਦੱਸ।
ਅਸੀਂ ਤਾਂ ਕਰ ਲਿਆ, ਅਸੀਂ ਕਰੀ ਬੈਠੇ ਉਦੋਂ ਦੇ ਜਦੋਂ ਦੀਆਂ ਲਿਆਈਆਂ ਨੇ।
ਹਾਂ ਲੈ ਲੈ ਗੱਲ ਸੁਣ, ਅਸੀਂ ਤਾਂ ਦਲਾਲੀ ਲੈਣੀ ਹੈ ਦੋ, ਨਾ ਤੇਰਾ ਲੱਖ ਨਾ ਉਹਨਾਂ ਦਾ 90।
ਦੱਸ ਹਾਂ
ਜੱਟੂ ਸੌਦਾ ਕਰਾਂਗੇ, ਜੇ ਦੇਣਾ ਦੇ ਦੀ, ਨਹੀਂ ਤੇਰੀ ਮੈਂ ਤੇਰੇ ਕੋਲੇ, ਉਹਨਾਂ ਦੇ ਪੈਸੇ ਉਹਨਾਂ ਕੋਲੇ ਆ।
ਕਿਵੇਂ?
ਹਾਂ, ਨਾ ਲੱਖ ਦੀ ਨਾ 90 ਦੀ, ਜਾਂ ਦੋ ਦੀ ਕਰਤੀ ਲਾ ਵਿੱਚ ਜਾ।
ਨਾ ਨਾ ਫਿਰ
ਅਸੀਂ ਵੀ ਤੈਨੂੰ ਜੱਟੂ ਸੌਦਾ ਕਰਿਆ, ਜੇ ਸਾਂਭਣਾ ਸਾਂਭ ਲੈ, ਨਹੀਂ ਤੇਰੀ ਮਰਜ਼ੀ ਹੈ।
ਕੋਈ ਗੱਲ ਨਹੀਂ ਸਾਹਮਣੇ।
ਜਾਂ ਲਾ ਬੱਚਾ ਛੱਡ, ਬੱਚਾ ਲਾ ਕੇ ਪਾਸ ਤਾਂ ਹੁਣ ਕਰਾਂਗੇ ਹੀ।
ਨਾ ਨਾ ਬੱਚਾ ਨਾ ਨਾ ਨਹੀਂ, ਪਰ ਅਸੀਂ ਜਦੋਂ ਨਹੀਂ ਵੇਚੀ ਹਲੇ।
ਹਾਂ, ਲਾਉਂਦਾ ਨਹੀਂ ਹੁਣ। ਗੱਲ ਸੁਣ ਲਓ ਮੇਰੀ ਗੱਲ।
ਬਾਈ ਨੇ ਇੱਕੋ ਹੀ ਗੱਲ ਕਹੀ, ਇਹਨੂੰ ਲੈਣ ਦੇਣ ਵਾਲੀ ਗੱਲ ਕਰੀ ਇਹਨੇ।
ਹਾਂ ਹਾਂ,
ਮੈਂ ਤਾਂ 1.40 ਮੰਗਦਾ ਸੀਗਾ,
ਤੂੰ ਤਾਂ ਯਾਰ ਇਹਦਾ ਡੂੜ ਮੰਗ ਲੈ, ਮੰਗਣ ਨਾਲ ਤੇਰਾ ਆਹ ਹੁੰਦਾ।
ਉਰੇ ਹੈਗੇ ਨਹੀਂ, ਉਰੇ ਮੇਰੀ ਗੱਲ
ਅਸੀਂ ਤਾਂ ਤੁਹਾਨੂੰ ਗੱਲ ਕੀ ਕਹੀ ਆ ਦੇਣ ਲੈਣ ਵਾਲੀ
ਹਾਂ ਆਇਆ,
ਲਓ ਵੀ ਦੋਸਤੋ, ਕਰਮ ਵਾਲੀ ਤੇ ਇੱਕ ਵਾਰੀ ਹੋਰ ਨਿਗਾਹ ਮਾਰੋ ਜੀ। ਕਰਮ ਵਾਲੀ ਦਾ ਸੌਦਾ ਚੱਲੀ ਜਾਂਦਾ। ਅੱਜ
ਫੜ ਲੈ
ਹੁਣ ਆਪਣਾ ਬਾਹਲਾ ਵੱਡਾ ਨਹੀਂ, ਤੂੰ ਆਪਦੇ ਦੀਨ ਮਾਨ ਤੇ ਕਹਦੇ ਵੀ ਐਂ ਕਰਕੇ ਬਾਬਾ ਮੈਂ ਲੈ
ਆਪਾਂ ਹੈਗੇ Dhanaula Pashu Mandi ਤੇ, ਤਰੀਕ 11 10ਵਾਂ ਮਹੀਨਾ
ਬਸ।
ਆਪਣਾ ਬਾਹਲਾ ਕਾਹਤੋਂ
ਹੁਣ ਅਸੀਂ ਲਵੇ ਲੱਗ ਗਏ,
2025, ਦਿਨ ਸ਼ਨੀਵਾਰ।
ਆਪਦੇ ਸਿਰ
ਹੁਣ ਜੇ ਤੁਸੀਂ ਰੱਖਣੀ ਤਾਂ ਰੱਖ ਲਿਓ।
ਤਾਂ ਲਿਜਾਣੀ ਹੈ
ਹਾਂ,
ਬਾਕੀ
ਪੂਰਾ ਤਰਦਾ ਲੱਖ ਨੂੰ ਛੋੜ ਵੀ ਨਹੀਂ ਕਰਦਾ।
ਇੱਕ ਮੈਂ ਤੈਨੂੰ ਬੱਚੇ ਜਣਾ ਸੁਣੇ ਗੱਲ ਆ, ਦੇਖ
ਤੁਹਾਨੂੰ ਪਤਾ ਹੀ ਆਪਾਂ ਜ਼ਿਆਦਾਤਰ ਬਾਈ ਜੀ ਸੌਦਿਆਂ ਦੀਆਂ ਵੀਡੀਓ ਪਾਉਣੇ ਆਗੇ।
ਜੇ ਸਾਡੀ ਖਾਤਰ ਖੜਾ ਇਹ ਗੱਲ ਕਹਿ,
ਅਸੀਂ
ਜੇ ਕਿਸੇ ਵੀਰ ਨੇ
ਹੁਣ ਸਾਡੇ ਵਾਲੀ ਆ ਗਈ,
ਜਿਹੜੇ ਫਿਰਦੇ ਆ ਨਾ, ਅਸੀਂ
ਗਾਂ ਮੱਝ
ਹੋਰ ਗੱਲ ਕੁਛ
ਤੇਰੇ ਨਾਲ
ਵੇਚਣ ਦੀ ਵੀਡੀਓ ਬਣਾਉਣੀ
ਨਹੀਂ।
ਉਹ ਤੋਂ ਬਿਨਾਂ
ਹੁੰਦੀ ਆ
ਤੁਹਾਡੇ ਵਾਲੇ
ਪੁੱਛੇ ਪੈਸੇ ਪਾਉਂਦੇ ਆ।
ਤਾਂ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ
ਹੋ ਗਏ ਪੂਰੇ,
ਹਾਂ,
ਹੁੰਦਾ, ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ।
ਤੁਹਾਡੇ ਵਾਲੇ ਹੋ ਗਏ ਪੂਰੇ, ਸਾਨੂੰ ਤਾਂ ਦੇਣੀ ਪਊ। ਲੈ ਭਾਈ ਪਹਿਲਾਂ
ਇਹ ਕਰਮ ਵਾਲੀ ਦਾ ਸੌਦਾ
ਨਾ ਵਿੱਚੋਂ ਨਹੀਂ
ਤੂੰ ਕੀ ਕਹਿਤਾ?
ਚੱਲੀ ਜਾਂਦਾ ਬਾਈ ਜੀ।
ਦਿੰਦੇ, ਉੱਤੋਂ ਆਪਦਾ ਕੁ ਕਰੀਏ।
95 ਕਹਤਾ ਮੈਂ, 95 ਕਹਤਾ ਸਿੱਧਾ,
95 ਕੇ
ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ
5000 ਦਾ ਸੰਨ ਆ ਸਾਡਾ।
ਪੰਜ ਫਿਰ ਮੈਂ
ਤੇ ਸਬਸਕ੍ਰਾਈਬਰ
ਹਾਂ,
95 ਪਹਿਲੀ ਕਹਿ ਗਿਆ ਤੂੰ,
ਜ਼ਰੂਰ ਕਰੋ ਤਾਂ ਕਿ ਆਪਾਂ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਦੇ ਦਿਆ ਕਰੀਏ।
ਦਾ ਹੁਣ ਕਿਹਾ ਤੇਰੇ ਆਏ ਤੋਂ ਪਹਿਲਾਂ 90 ਕਿਹਾ ਇਹਨੂੰ, ਕਿੰਨੇ
ਮੈਨੂੰ 95 ਪਹਿਲੀ ਕਹਿ ਗਿਆ ਤੂੰ, ਉੱਥੇ ਹੀ ਰਹਿ। ਆ 90
ਪਹਿਲਾਂ ਬਾਈ ਪਹਿਲਾਂ 90 ਕੇ
ਕਿਹਾ ਤੈਨੂੰ ਕਿਹਾ?
ਆ ਤੈਂ ਕਿਹਾ ਵੀ ਸਾਡਾ 90 ਹੀ ਤੁਹਾਡਾ ਲੱਖ ਨਹੀਂ, ਵੀ ਅੱਧੋ ਤਾਂ ਕਰਤਾ।
ਲੱਖ ਨਹੀਂ, ਅੱਧੋ ਅੱਧ ਕਰ ਬਾ।
ਹਾਂ, ਤੇਰਾ ਬੱਚਾ ਜੀ ਜਿਹੜੀ ਗੱਲ ਕਹੀ ਉਹੀ ਕਹੀ, ਆਪਾਂ ਗਲਤ ਥੋੜੀ ਕਹਿੰਦੇ ਹੈਗੇ।
ਹਾਂ,
ਲੈ ਫੜ, ਰੱਖ ਲੈ, ਤੂੰ ਵੀ ਨਾ ਮੋੜ ਮਾਣਾ।
ਐ ਤਾਂ ਲੱਖ ਤਾਂ ਤੂੰ ਵੀ ਪਹਿਲਾਂ ਕਹਿਤਾ ਸੀ।
ਇਹਦਾ ਫਿਰ ਦੋ ਦੋ
ਹਾਂ, ਰੱਖ ਲਓ। ਹਾਂ, 95 ਚੋਂ ਦਲਾਲੀ ਉਤੋਂ ਲਈ ਕੁਛ ਨਾ ਦਿਓ, ਖਰਾ ਪਰਾ 95 ਲੈ ਲਿਓ,
ਨਾ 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 ਨਾ, ਬਹੁਤ
ਨਾ
ਖਰਾ ਪਰਾ ਜਾਂ ਰੱਖ ਲਿਓ, ਜਾਂ ਲਾ ਹੁਣ ਮਰਵਾਵਾ ਦੋ ਦੋ ਧਾਰਾਂ,
ਹੀ ਬਹੁਤ।
ਹੁਣ ਭੈਣ ਦਾ
ਸੱਚੇ ਪਾਤਸ਼ਾਹ ਕਰੇ ਥੱਲਿਓਂ ਪਾਸ ਹੋਵੇ।
ਉਹ ਨਹੀਂ, ਮੈਂ ਕਹਿੰਦਾ
ਲੈ ਹਾਂ
ਪਾ ਭਾਈ, ਮੇਰੀ ਘਰ ਦੀ
ਮੈਂ ਜਮੇ ਨਹੀਂ ਯਾਰ ਪਾਸ ਤੋਂ ਬਿਨਾ।
ਹਾਂ,
ਝੋਟੀ ਤਾਂ ਇਹੀ ਹੈ।
ਇਹਨੂੰ ਰੱਖ ਲੈ ਓਏ, ਇਹਦੇ
ਨਹੀਂ ਫਿਰ ਰੱਖ ਲੈ,
ਅਸੀਂ ਜਮੇ ਨਹੀਂ, ਜੇ
ਨਾਲ ਪੈਸੇ ਮਿਲਣਗੇ, ਰੱਖ ਲੈ ਇਹਨੂੰ,
ਰੱਖ ਲੈ,
ਨੁਕਸ ਹੋਇਆ ਜਮੇ ਹੀ ਛੱਡ ਦਿਓ,
ਜੇਬ ਚ ਪਾ ਲੈ।
ਰੱਖ ਲੈ,
ਹਾਂ, ਇਹਨੂੰ ਰੱਖ ਲੈ,
ਥੋੜਾ ਇੱਧਰ ਮਾੜਾ ਲਓ ਜੀ, ਲਓ।
ਰੱਖ ਲੈ, ਇਹਨੂੰ ਫੜਾ, ਸਿਆਣਾ ਬੰਦਾ।
ਲੈ ਫੜ,
ਨਹੀਂ ਸਿਆਣੇ ਤਾਂ ਇਹ ਮੇਰਾ ਭਾਈ ਇਹ ਵੀ ਸਿਆਣਾ ਹੀ ਹੈ।
ਥੱਲੇ ਛੱਡ ਦਿਓ।
ਚੱਲ ਨਹੀਂ ਨਹੀਂ ਨਹੀਂ, ਕਈ ਵਾਰੀ ਫਰਕ ਹੁੰਦਾ ਭਰਾਵਾਂ ਦਾ, ਦਾਨ ਕਰਨ 'ਚ ਵੀ ਫਾਇਦਾ
ਲੈ ਫੜ, ਕੋਈ ਨੀ, ਲੈ ਭਰਾ, ਦੋਨੇ ਨਾਲੇ ਭਰ ਪੱਖ ਫੜ
ਉਹ ਨਹੀਂ ਨਹੀਂ,
ਫਰਕ ਹੁੰਦਾ, ਇੱਕ ਕਰਦਾ ਹੁੰਦਾ, ਇੱਕ ਨਹੀਂ ਕਰਦਾ। ਹਾਂ
ਇਹ ਪੈਸੇ ਨਾ ਡੇਗੋ, ਪੈਸੇ ਨਾ
ਵੇਚ
ਹਾਂ, ਫੜ
ਡੇਗੋ, ਪਿਆਰ ਨਾ ਕਰੋ ਸੌਦਾ।
ਲੈ ਫੜ।
ਲੈ।
ਦਿਆਂਗੇ।
ਨਹੀਂ ਧੱਕਾ ਨਾ ਕਰ।
ਹੁਣ ਤੁਹਾਨੂੰ ਕੋਈ ਧੱਕਾ
ਹਾਂ,
ਮੈਂ ਤੇਰਾ
ਕਰਨਾ, ਤੁਸੀਂ
ਹੁਣ ਤਾਂ
ਉਹ ਤੱਕ ਇਸ ਗੱਲ ਨੂੰ ਮੰਨਦੇ ਹੋ?
ਸਾਰੇ ਜੋਗਾ
ਫਲ ਦਾ ਮਾਨ ਨਹੀਂ ਹੁੰਦਾ ਕੋਈ ਯਾਰ, ਮਾਲ ਮੁੱਲ ਲਾਓ ਨਾ।
ਬਸ ਬਸ, ਹੁਣ ਬੜਾ ਫਰਕ ਨਹੀਂ,
ਹੁਣ ਤੂੰ ਆਪਦੇ ਯਕੀਨ ਤੋਂ
ਨਹੀਂ ਫਰਕ ਨਹੀਂ।
ਹੁਣ ਬੜਾ ਬੜਾ ਫਰਕ।
ਗੁਰਸਿੱਖ ਬੰਦਾ, ਤੂੰ ਸਹੀ ਦੱਸੀ ਵੀ ਮੈਂ ਘੱਟ ਲਾਇਆ।
ਉਹ ਤੈਨੂੰ ਮੈਂ ਕਹਿਤਾ ਬਾਈ ਨੇ ਤੈਨੂੰ ਉੱਤੇ ਕਹਿੰਦਾ ਤੈਨੂੰ ਉਤਲਾ ਛੱਡ ਵੀ ਤਰਦਾ ਰੱਖ ਦੇ ਲੈ ਬਾਈ।
ਹਾਂ, ਜਰ ਤਰਦੇ ਹੁੰਦੇ ਤਾਂ ਫੇਰ ਗੱਲਾਂ ਕਾਹਦੀਆਂ, ਤਾਂ ਅਸੀਂ 20-20 ਹਜ਼ਾਰ ਬਣਾ ਲਈਏ ਐ ਹੁੰਦੇ ਫੇਰ।
ਆ ਲੈ ਫੜ, ਆ ਲੈ ਫੜ, ਆ ਲੈ ਫੜ, ਆ ਲੈ ਫੜ ਤਾਂ ਲੈ ਹੁਣ ਮਹਾਰਾਜ, ਮਹਾਰਾਜ ਨੂੰ ਯਾਦ ਕਰ।
ਫੜ ਲੈ,
ਚਲੋ ਚਲੋ ਚਲੋ, ਕਰੋ ਪਿਆਰ ਨਾਲ ਸੌਦਾ।
ਹੋਰ ਮੋੜੀ ਤਾਂ ਨਹੀਂ ਹੁੰਦਾ।
ਫੜੀ ਮਾੜਾ ਹੱਥ ਤਾਂ ਕਰ।
ਵਿੱਚੋਂ ਦਲਾਲੀ ਸਾਡੇ ਸਾਥੋਂ ਭਾਲਦੇ ਨੇ।
ਅੱਛਾ,
ਹਾਂ
ਫਿਰ ਦਲਾਲੀ ਬਾਲ
ਸਾਰੀ ਮੰਡੀ ਤੋਂ ਪੁੱਛ ਲੈ ਵੀ ਦਲਾਲੀ ਹੁੰਦੀ ਆ ਜਾਂ ਨਾ।
ਹੁਣ ਦਲਾਲੀ ਅਸੀਂ ਵਿੱਚੋਂ,
ਦਲਾਲੀ ਤਾਂ ਬਈ ਹੁੰਦੀ ਆ, ਇਹੀ
ਬਸ
ਅਸੀਂ ਇਹਨਾਂ ਨੂੰ ਉੱਤੇ ਆਖਿਆ
ਪੰਗਾ ਕਰਦੇ ਰਹਿੰਦੇ ਆ ਉਹ ਵੀ।
ਉਹੀ ਲੈਣੀ ਆ ਜਿਹੜੀ ਚੱਲਦੀ ਆ, ਕੋਈ ਐਨੇ ਬੁੱਕਲ ਚ ਨਹੀਂ ਲੈਣਾ 5000 ਲੈਣਾ, ਜਿਹੜਾ 2000 ਚੱਲਦਾ ਉਹੀ ਲੈਣਾ।
ਲਓ ਜੀ, ਤੁਹਾਨੂੰ ਕਰਮ ਵਾਲੀ ਤਾਂ ਇੱਕ ਵਾਰੀ ਆਪਾਂ ਹੋਰ ਨਿਗਾਹ ਮਰਾਉਣੀ ਆ ਜੀ।
ਲੈ ਫੜ, ਲੈ ਫੜ,
ਚਲੋ ਕੋਈ ਨਹੀਂ,
ਹੱਡ ਪੈਰ ਦੁਖਦੇ ਨੇ।
ਲੈ ਵੀ ਨਾ ਉਹਨਾਂ ਨੇ ਨਾ ਸੁਣ,
ਫਿਰ ਜਾਣਦਾ ਤਾਂ ਹੈ ਵੇਚਣਾ, ਦਲਾਲੀ ਵੀ ਦੇਣ ਜਾਣਦਾ,
ਕਰਮ ਵਾਲੀ ਦਾ ਸੌਦਾ ਚੱਲਦਾ ਜੀ।
ਲੈ ਫੜ।
ਫਿਰ ਰੱਖ ਲੈ, ਰੱਖ
ਨਹੀਂ,
ਆਰਡਰ ਕੁਆਲਿਟੀ ਜ਼ਰੂਰ
ਲੈ।
ਐ ਨਹੀਂ ਰੱਖਦੇ ਉੱਤੇ।
ਦੇਖੋ ਜੀ ਕਰਮ ਵਾਲੀ, ਮੁੱਠੀ ਵਾਲੇ ਥਾਣਾ, ਥਾਣਾ ਦਾ ਪੂਰਾ ਗੈਪ ਆ ਜੀ, ਪਿੱਠ ਪੁੜੇ ਤੇ ਪੂਰੀ ਸਾਫ ਆ ਜੀ।
ਇਹ ਕਹਿੰਦੇ ਆ ਲੱਖ, ਮੈਂ ਇਹਨਾਂ ਨੂੰ ਕਿਹਾ ਤਿੰਨ ਘੱਟ ਲੱਖ ਹਾਂ 95, ਮੈਂ ਕਿਹਾ 95 ਤੋਂ ਦਲਾਲੀ ਨਾ ਦਿਓ ਨਾ।
ਫੇਰ ਮਗਰ ਮੁੜਨਾ ਦੇਖ।
ਗੱਲ ਤਾਂ ਸੁਣ ਲੈ ਵੀ ਦਲਾਲੀ ਆਪਦੀ ਦੋ ਉੱਤੇ ਮਾਰ ਦੂੰ, ਖਰਾ ਪਰਾ 95 ਲੈ ਜਾਓ, ਜਾ ਲਾ ਦੇ,
ਨਾ ਨਾ, ਦਲਾਲੀ
ਲਓ ਜੀ, ਸੌਦਾ ਪੂਰਾ ਫਸਿਆ ਪਿਆ।
ਲਾ ਦਿਓ।
ਕੁਛ ਕਰਨਾ ਹੈ, ਸਾਨੂੰ ਤਾਂ ਪੂਰਾ ਲੱਖ ਦੇ ਜਾਓ।
ਲੈ ਇਹ ਤਾਂ ਜੱਟਾਂ ਵਾਲੀ ਅੜੀ ਐ, ਦੇਣਾ
ਹਾਂ,
ਜੱਟਾਂ ਵਾਲੀ ਨਹੀਂ ਹੈਗੀ ਉਹ,
ਗੰਨਾ ਦੇਣਾ ਤੁਸੀਂ,
ਹੁਣ ਗੱਲ ਕੁਛ ਨਹੀਂ,
ਜੱਟਾਂ ਵਾਲੀ ਆ।
ਭੇਲੀ ਨਹੀਂ ਦੇਣੀ।
ਬਾਹਲਾ ਫਰਕ ਨਹੀਂ ਆਪਣਾ ਰੱਖ
ਹਾਂ
ਮੈਂ
ਰੱਖ ਰੱਖ ਰੱਖ।
ਦੁੱਧ 12 ਲੀਟਰ ਤੱਕੜੀ ਮਾਰ ਮੈਂ
2 महीने दूध लिया है।
ਉਹ ਲੋ ਓਵਰੋ
ਓ ਯਾਰ ਖੜ ਜਾ, ਹਾਜੀ ਸਾਹਿਬ ਖੜ ਜਾ, ਖੜ ਜਾ ਮਹਾਰਾਜ, ਖੜ ਜਾ ਮਾੜਾ ਜੀ, ਖੜ
ਉਹ ਜਾਂਦਾ ਨਹੀਂ, ਉਹ ਕਿਹੜਾ ਜਾਂਦਾ ਹੈ, ਸਾਨੂੰ ਪਤਾ ਹੈ।
ਲਾ ਲਾ ਦੇ ਬੱਚਾ, ਲਾ ਦੇ, ਲਾ ਦੇ, ਠੀਕ ਹੈ,
ਨਹੀਂ ਜਾਂਦਾ।
ਨਹੀਂ ਨਹੀਂ, ਐ ਨਹੀਂ।
ਠੀਕ ਹੈ, ਲਾ ਦੇ ਬੱਚਾ, ਉਹ ਲਾ ਦਿਓ।
ਤਰਦਾ ਲਵਾਂਗੇ ਜੀ, ਤਰਦਾ। ਤੈਨੂੰ ਮੈਂ ਕੱਚੀ ਗੱਲ ਕਰੀ।
ਤੁਹਾਨੂੰ ਆਇਆ ਜੱਟਾਂ ਨੂੰ ਉਹ ਗੱਲ ਕਰਦੇ ਤੁਸੀਂ, ਭੇਲੀ ਦੇਣੀ ਐ।
ਓਏ ਨਹੀਂ ਹੈ ਨਹੀਂ ਜੀ,
ਚਲੋ
ਚੱਲ
ਮੈਂ ਦੇਣ ਦੀ ਗੱਲ ਕਰੀ।
ਚਲੋ ਵੀ ਹੁੰਦਾ ਬੰਦੇ
ਨਾ ਮੋੜ,
ਉਹ ਵੇਚ ਦਿਆਂਗੇ, ਜੋ ਤੁਸੀਂ ਪਾ ਦਿਓ।
ਫਿਰ ਦੋ ਤੂੰ ਮੰਗਦਾ, ਫਿਰ ਤੇਰਾ ਪੰਜ ਘਟ ਜੂ।
ਤੈਨੂੰ ਕਹਿਤਾ ਵੀ ਉਹਦੇ ਚੋਂ ਨਾ ਦੇਈਂ ਕੁਛ।
ਨਾ ਨਾ ਸਾਨੂੰ ਨਾ ਦੇ, ਇਸ ਤਾਂ ਕਹਿ ਵੀ ਸਾਨੂੰ ਦੇਈ ਨਾ, ਐ ਕਰ ਲੈ,
ਹਾਂ, ਤੂੰ ਨਾ ਘਟਾਈ ਸਾਨੂੰ, ਤੈਨੂੰ ਹੋਰ ਇਕੱਠੇ ਕਰਕੇ ਦੇਣਾ, ਸਾਡੇ ਨਾਲ ਆ ਜਾ।
ਜਿਹੜੇ ਮਿੰਨਤਾਂ ਕਰੀ ਜਾਂਦੇ ਝਾਈ ਘੱਟ ਹੋ ਸਾਡੇ ਲਈ ਹੱਥ ਘੁੱਟ ਲਈ,
ਹੋਰ ਲਾ ਦੇ ਬੱਚਾ, ਦੋ ਦੋ ਧਾਰਾਂ ਮਰਵਾ ਦੇ, ਐਨੀ ਹਿੰਡ ਵਾਲਾ ਡੰਗਰ
ਦੋ ਦੋ ਪੂਰੇ ਜਾ
ਭਰਾ ਸਾਰੀ ਚੋਲੇ ਯਾਰ, ਕਿਹੜੇ ਖੁੱਟੀ ਆ
ਨਹੀਂ ਪਾਸ ਹੁੰਦਾ। ਹਾਂ, ਇਹ ਤਾਂ ਧਾਰਾਂ ਮਾਰ ਕੇ ਦੇਖਣੀਆਂ ਕਿ ਸਾਰੀ ਚੋਣੀ ਆ।
ਜਾ
ਮੈਂ ਖਰੀ ਹੈ ਮੇਰੀ,
ਜਾ
ਹਾਂ, ਜਾ ਲਾ ਦੇ ਬੱਚਾ, ਮਰਵਾ ਦੇ ਧਾਰਾਂ।
ਤਾਂ ਹੀ ਮੈਂ ਅੜੀ ਕਰਦਾ। ਜੇ ਖੋਟੀ ਨੂੰ ਮੈਂ ਕਹਿ ਦਿੰਦਾ
ਖੁਸ਼ ਹੋ ਕੇ
ਖਰਾ ਤਾਂ ਮੁਕੱਦਰ ਹੈ, ਕੋਈ ਖਰਾ ਨਹੀਂ ਕੁਛ ਇੱਥੇ,
ਨਾ
ਮੇਰੀ ਗੱਲ ਸੁਣ।
ਖਰੇ ਤਾਂ ਕਰਮ ਹੈ।
ਜਮਾ ਖਰੀ।
ਚੱਲ ਕੋਈ ਨਹੀਂ, ਖਰੇ ਕਰ ਲੈਣੀ ਇੱਕ ਕਰ ਜਾ, ਛੱਡ ਬੱਚਾ।
ਲੈ ਖਰੇ ਤਾਂ ਕਰਮ ਹੁੰਦੇ, ਗੁਰਸਿੱਖ ਬੰਦੇ ਹੋ ਤੁਸੀਂ।
ਹੁਣ ਕੀ ਰਹਿਣਾ ਹੁਣ ਇਹ ਉਹ ਚੋਂ ਮੰਗਦੇ ਨੇ,
ਹਾਂ
ਹਾਂ ਹਾਂਜੀ,
ਦੋ ਮੰਗਦੇ ਹੋ ਹੁਣ, ਦੋ ਪੂਰੇ ਤੇ ਉਹਦੀ ਕਰਕੇ ਦੋ ਦਲਾਲੀ ਮੰਗਦੇ ਹੋ,
ਅਸੀਂ ਉੱਤੇ ਕਹੇ
ਨਹੀਂ ਜੀ ਪੂਰੇ ਦੀ ਨਹੀਂ ਕਰਕੇ ਮੈਂ
ਪੂਰੇ ਦੀ ਨਹੀਂ,
ਹੋਰ ਕਿੰਨੇ ਦੀ? ਪੰਜ ਘਟ, ਫਿਰ ਪੰਜ
ਦਲਾਲੀ ਇਹਨਾਂ ਨੂੰ ਕਿਹਾ
ਪੰਜ
ਘਟਾਉਣੇ ਹੋ?
ਨਾ।
ਪੰਜ ਸੱਤ ਘਟ ਗਿਆ, ਦੋ ਇਹ ਮੰਗਦੇ ਨੇ।
ਅੱਛਾ,
ਨਹੀਂ ਮਹਾਰਾਜ, ਬਾਈ ਨੇ ਸਮਝਾ ਜਾ ਮੈਂ ਯਾਰ ਦਿਮਾਗ
ਪੰਜ ਘੱਟ 95 ਇਹਨਾਂ ਨੂੰ ਖਰਾ ਦਿੰਦੇ ਆ, ਦਲਾਲੀ ਦੋ ਇਹਨਾਂ ਨੂੰ ਦੇ ਗਾਹਕ
ਮੈਨੂੰ ਫਿਰ ਇਹ ਤਾਂ ਖਰਾ ਖਰਾ, ਠੀਕ ਹੈ, ਫਿਰ ਤਾਂ
ਉਹੀ ਘੱਟ ਹੋ ਗਿਆ 90।
ਤਿੰਨ ਘੱਟ 90 ਹੋ ਗਏ।
ਆ ਤਿੰਨ ਘੱਟ ਹੋ ਗਿਆ 90 ਹੋ ਫਿਰ।
ਹਾਂ, ਜਾਂ ਲਾ ਦੇ ਬੱਚੇ।
ਹੁਣ ਤੂੰ ਕਰ ਕਹਿ ਦੱਸ ਦੇ ਵੀ ਬਾਈ ਯਾਰ ਇਹ ਲੱਖ
ਹਾਂ
ਹੁਣ ਇਹ ਕਿਹੜਾ ਨਿਆਣੇ ਨੇ ਹੁਣ ਫਿਰ ਉਹ
ਬਸ ਫਿਰ
ਹਾਂ, ਨਿਆਣੇ ਨਹੀਂ ਹੈ ਇਹ।
ਤਾਂ ਮੈਂ ਤਾਂ ਨਾ ਇਸ ਚਾਹ ਪੀ ਗਿਆ ਤੇ
ਬਸ ਛੱਡ
ਵੇਚ ਲਾਂਗੇ, ਵੇਚ ਲਾਂਗੇ ਕੋਈ।
ਹਾਂ, ਵੇਚਦਾ ਤੂੰ ਲਵੇਂਗਾ, ਜਲਾ ਦੇ ਬੱਚਾ।
ਆ ਹੁਣੀ ਵੇਚਾਂਗੇ ਤੁਹਾਡੇ ਸਾਹਮਣੇ
ਹਾਂ, ਉਹ ਯਾਰ ਇਹ ਮੰਡੀ ਹੈ, ਘੱਟ ਵੀ ਸਕਦੀ ਹੈ, ਵੱਧ ਵੀ ਸਕਦੀ ਹੈ, ਇੱਥੇ ਕਿਤੇ ਲਿਖਿਆ ਵੀ?
5000 ਬਾਹਰ ਵੀ ਹੋ ਸਕਦੇ।
ਹਾਂ।
ਮੈਂ ਬੜੀ ਚੰਗੀ ਆ।
1500 ਹੋਰ ਪਾ ਲਓ ਜਰਾ।
ਜਾ ਛੱਡ।
ਹਾਂ, ਜਾ ਲਾ ਦੇ।
ਉਹ ਮੈਂ ਚੰਗੀ ਹੈ, ਮੈਂ ਤਾਂ ਅੜਦਾ ਵੀ ਜੇ ਮੈਂ ਖੋਟਾ ਹੁੰਦਾ ਮੈਂ ਕਹਿ
ਸਾਈ
ਲੈ ਉਰੇ ਕਰ ਸਾਈ ਕਿੱਥੇ
ਦਿੰਦਾ ਤੁਹਾਨੂੰ।
ਤੇਰੇ ਕੋਲ ਆ।
ਕੋਲ?
ਤੁਹਾਡੇ ਕੋਲ ਹੀ ਹੈ।
ਦੇਖ ਲਓ ਬਾਈ, ਸੌਦਾ ਲੋਟਾ ਉਹ ਲੈ ਗਿਆ ਤੂੰ ਹੋ ਗਈ।
ਨਹੀਂ ਬਾਈ, ਹਾਜੀ ਲੈ
ਜਾ ਲਾ ਦੇ, ਲਾਉਣਾ ਹੈ?
ਛੱਡ।
ਸਹੀ, ਉਹ ਲੈ ਗਿਆ ਜੀ।
ਛੱਡ ਦੇ ਮੇਰਾ ਭਾਈ, ਕੋਈ ਫਰਕ ਨਹੀਂ ਯਾਰ।
ਜਾ ਲਾ ਦੇ।
ਉਹ ਨਹੀਂ ਨਹੀਂ ਬਈ, ਨਹੀਂ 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 ਨਹੀਂ
ਜਾ ਹਜ਼ਾਰ ਉਹ ਤਾਂ ਤੀਜੇ ਬੰਦੇ ਨੇ ਕਹਿੰਦਾ ਕਿਸੇ ਦੀ ਮੰਨੀ ਦੀ ਹੁੰਦੀ ਆ, ਤੂੰ ਸਾਰਿਆਂ ਨੂੰ ਨਹੀਂ ਆਕੀ ਦਾ ਹੋਈਦਾ ਹੁੰਦਾ, ਸਿੱਖ ਬੰਦਾ।
ਨਾ ਨਾ, ਉਹ ਨਹੀਂ ਬਾਈ, ਨਹੀਂ ਨਹੀਂ, ਧੱਕਾ
ਸੰਗਲੀ ਦਾ
ਛੱਡ ਦੇ,
ਧੱਕਾ ਜਿਉਣ ਦਾ ਧੱਕਾ ਨਾ ਕਰ।
ਉਹ ਯਾਰ ਸੰਗਲੀ ਛੱਡ ਦੇ, ਸੰਗਲੀ ਛੱਡ ਦੇ, ਕੋਈ ਐ ਖੋ ਕੇ ਥੋੜੀ ਲਿਆ।
ਖੋ ਕੇ ਥੋੜਾ ਲਿਆ, ਛੱਡ ਦੇ, ਛੱਡ ਦੇ।
ਤੂੰ ਐ ਕੁੜੀ ਜਾਊ।
ਉਹ ਮੈਂ ਕਿਹਾ ਛੱਡ ਦੇ ਯਾਰ, ਹੁਣ ਆਪਣਾ ਬੜਾ ਵੱਡਾ ਉਹ
ਗੱਲ ਖੋਲ ਲਓ ਸਹੀ ਆ।
ਆ ਰੌਲਾ ਪੈਂਦਾ ਭਾਈ ਦੇ।
ਭੈਣ ਦੇ ਨਾਲ ਸਿੱਖੂ ਤੋਂ ਮੈਂ ਲੈਣੀ ਭਾਵੇਂ 2 ਲੱਖ ਦੀ ਹੋਵੇ, ਬਾਹਲੀ ਸੌਖੀ ਹੈ।
ਬਾਕੀ ਤੇ ਮੇਰਾ ਪਿੰਡ ਦਾ ਮੁੰਡਾ ਜਦੋਂ ਦਿੰਦੇ ਨੇ ਉਹ
ਉਹ ਯਾਰ ਹੁਣ ਤੈਨੂੰ ਹੁਣ ਕੀ ਹੋ ਗਿਆ?
ਲੈ
ਹੁਣ ਵੀ ਕੋਈ ਬੜਾ ਵੱਡਾ ਹੋ
ਦੋ ਘੱਟ ਕਹਿਤਾ ਲੱਖ ਇਹਨਾਂ ਨੂੰ, ਵਿੱਚੋਂ ਦੋ ਲਿਜਾਣਾ, ਦੇਖ ਲੈ ਹੁਣ, ਦੇਖ ਲੈ ਤੂੰ ਕੀ ਕਰਦਾ।
ਫਿਰ ਮਾੜਾ
ਹਾਂ ਹਾਂ,
ਇਹ ਧੱਕਾ ਨਾ ਕਰ।
ਛੱਡ ਦੇ, ਛੱਡ ਦੇ ਮੇਰਾ ਭਾਈ, ਨਹੀਂ ਧੱਕਾ।
ਉਹ ਨਹੀਂ, ਧੱਕਾ ਨਾ ਕਰ, ਉਹ ਧੱਕਾ ਨਾ ਕਰ,
ਲਓ ਜੀ, ਕਰਮਲ ਦਾ ਹਵਾਨਾ ਜ਼ਰੂਰ ਦੇਖੋ ਜੀ ਇੱਕ ਵਾਰ ਤੇ ਮੁੱਠੀ ਵਾਲੇ ਥਾਣਾ ਪੂਰੇ, ਥਾਣਾ
ਉਹ ਧੱਕਾ
ਹੁਣ ਛੱਡ ਦੇ ਬਾਈ ਬਣ ਕੇ
ਦਾ ਪੂਰਾ ਗੈਪ ਹੈ, ਪਿੱਠ ਪੁੜੇ ਦੀ ਪੂਰੀ ਸਾਫ ਆ। ਅੱਜ ਆਪਾਂ ਹੈਗਾ Dhanaula Pashu Mandi ਤੇ,
ਓਏ ਇੰਨਾ ਜੋਸ਼ ਨਹੀਂ ਜਿੰਨਾ ਅੜੀ ਜਾਨਾ, ਇੰਨਾ ਜੋਸ਼ ਨਹੀਂ ਜਿਵੇਂ ਤੂੰ ਕਹਿੰਦਾ।
ਓਏ ਜੋਸ਼ ਹੈਗਾ ਮੈਨੂੰ, ਮੇਰਾ
11 ਤਰੀਕ ਹੈ ਜੀ।
ਹਾਂ, ਤੇਰਾ ਤਾਂ ਚੋਇਆ ਫਿਰ ਐ ਤੂੰ ਐ ਨਹੀਂ ਨਾ ਦੱਸਦਾ ਵੀ ਕਿੰਨਾ ਦਿੰਦੀ ਰਹੀ ਐ।
ਤੱਕ ਚੋਇਆ ਹੈ ਦੋ ਸੂਏ ਦਾ ਆਪ, ਮੇਰਾ ਚੋਇਆ ਮੈਨੂੰ ਤਸੱਲੀ ਆ ਉਹਦੇ ਪਸ਼ੂ ਦੇ, ਘਰ ਦੀ ਵਾਲੀ ਝੋਟੀ ਹੈ ਮੇਰੀ।
ਹਾਂ, ਹੋਰ ਛੱਡ ਦੇ, ਛੱਡ ਦੇ,
ਵੀਰੇ ਆ ਛੱਡੀ ਬੜੀ
ਉਹ ਨਹੀਂ ਧੱਕਾ,
ਛੱਡ ਦੇ, ਛੱਡ ਦੇ।
ਕਰਵਾ ਹੁਣ ਦੇਖ ਲੈ ਤੇਰੀ
ਉਹ ਨਹੀਂ ਲਾ ਨਹੀਂ ਕਰਦਾ, ਤੂੰ ਕਰਦਾ ਤੇਰਾ ਉਹ ਤਾਂ ਯਾਰ।
ਦੇਖ ਲੈ ਯਾਰ ਕੋਈ ਹਲੋ ਗੱਲ ਸੁਣੀ ਓ ਪਾਲੇ, ਓ ਪਾਲੇ,
ਹਾਂ ਹਾਂ, ਹੂੰ,
ਕੀ ਕਿਹਾ ਬਾਈ? ਛੱਡ ਦੇ ਫਿਰ ਹੁਣ ਯਾਰ, ਗਲਤ ਕਿਹਾ ਯਾਰ ਹਜੇ ਵੀ ਦੋ ਇਹ ਛੱਡ ਦੇ ਮਾਰ
ਲੈ ਲੈ ਗੱਲ ਸੁਣ, ਚੱਲ ਛੱਡੀ, ਛੱਡੀ, ਰੱਖ ਲਈ ਤੂੰ,
ਸਰਬਣ
ਤੇਰੇ ਹੱਥ ਵੱਜੂ ਹੁਣ ਵੀ।
ਛੱਡ ਦੇ,
ਚਾਰ ਘਟੂ, ਮੈਨੂੰ ਪਤਾ ਹੈ ਚਾਰ ਘਟੂਗਾ।
ਛੱਡ ਤਾਂ ਦੇ, ਛੱਡ ਤਾਂ ਦੇ।
ਨਹੀਂ ਨਹੀਂ, ਧੱਕਾ ਕਰ।
ਲੈ
ਹੁਣ ਤਾਂ ਚਾਰ ਘੱਟ 90 ਤੇ ਖੜਾ ਯਾਰ। ਦੋ ਤੂੰ ਮੰਗਦਾ, ਦੋ ਊਂ ਕਢਾਉਣਾ।
ਦੋ
ਲੈ ਚੰਗਾ ਛੱਡ, ਲੈ ਚੰਗਾ ਛੱਡ ਦੇ, ਉਹ ਛੱਡ ਤਾਂ ਦੇ,
ਛੱਡ ਦੇ ਪਿਓ ਬਾ,
ਉਦੋਂ ਮੈਂ ਗੱਲ ਕਰੀਏ ਯਾਰ, ਮੈਂ ਛੱਡੂ।
ਉਹ ਛੱਡ ਤਾਂ ਦੇ, ਜਾ ਦੇ ਦੀ, ਛੱਡ ਦੇ।
ਕਹਿ ਦੇ ਭਾਈ ਪਾਲਿਆ ਕੀ ਕਹਿੰਦਾ।
ਮੈਂ ਦੇਣਾ ਨਹੀਂ ਤੂੰ ਵਿੱਚੋਂ ਫਿਰ ਤੂੰ 90।
ਆ ਬਾਈ ਨੇ ਕਹਿਤਾ ਵੀ ਦੋ ਦੇ ਦੇ, ਛੱਡ ਦੇ, ਕਿਸੇ ਦੀ ਖੜਦਾ ਵੀ ਐ।
ਹੁਣ ਤਾਂ ਛੱਡ ਦੋ ਬਾਈ ਯਾਰ,
ਉਹ ਬਾਈ ਨੇ ਕਹਿਤਾ, ਉਹਦੀ ਸੁਣ ਲੈ, ਛੱਡ ਦੇ, ਦੋ ਦੇ ਦੀ ਵਿੱਚੋਂ ਪੂਰੇ ਦੀ ਵਿੱਚੋਂ
ਉਹ ਛੱਡ, ਮੈਂ ਤਰਦਾ ਲਊ ਪੂਰਾ 90, ਘੱਟ ਕੁੱਟ ਨਹੀਂ ਕਰਦਾ ਪੰਜੀ ਦੀ।
90
ਹਾਂ ਆ 95 ਤੇ 95 95 ਤਰਦਾ ਲਊ ਪੂਰਾ।
ਉਹ ਕਹਿੰਦਾ ਜੀ ਮੈਂ 95 ਲਊਂਗਾ ਤਰਦਾ ਪੂਰਾ।
ਦੇ ਦਿਆਂਗੇ, ਲਿਆ।
ਛੱਡ ਦੇ ਹੁਣ ਤਾਂ, ਹੁਣ ਤਾਂ ਬੱਚਾ ਫਿਰ ਹੁਣ ਤਾਂ ਪੰਚਾਇਤ ਚ ਕਹਿਤਾ।
ਕਿਹੜੇ ਨਾਲ ਪਤਾ ਛੋਟਾ ਹਜੇ ਵੀ ਰੌਲਾ ਪਊ।
ਨਾ ਨਾ, 95 ਪੂਰਾ ਲੈਣਾ ਪੰਜੀ।
ਕਿੰਨੇ ਕਹਿੰਦਾ ਬਾਈ ਇਹ? ਆਓ ਜੀ।
ਕਹੀ ਜਾਂਦਾ ਕਹੀ ਜਾਂਦਾ, ਉਹ ਤਾਂ 90 ਵੀ ਕਹੀ ਜਾਂਦਾ ਵੀ ਉਹਦਾ ਦਿਮਾਗ ਤਾਂ ਹੀ ਕਹਿੰਦਾ ਵੀ
ਹਾਂ, ਫਿਰ ਉਹੀ ਤਾਂ ਗੱਲ ਹੈ, ਫੇਰ ਰੌਲਾ ਪੈਂਦਾ।
ਲਓ ਵੀ ਦੋਸਤੋ, ਕਰਮੈਲ ਦਾ ਸੌਦਾ ਹੋ ਗਿਆ ਤੇ ਕਲੀਅਰ ਆਪਾਂ ਕਰਾਵਾਂਗੇ। ਉਹਨਾਂ ਟਾਈਮ ਕਲੀਅਰ ਨਹੀਂ ਹੁੰਦਾ ਜਿੰਨਾ ਚਿਰ ਮੱਝ ਪਾਸ ਨਹੀਂ ਹੁੰਦੀ ਬਾਈ ਜੀ। ਲਓ ਜੀ, ਲਾਈਵ ਚਵਾਈ ਕਰਾ ਕੇ ਦਿਖਾਵਾਂਗੇ ਤੁਹਾਨੂੰ ਆਪਾਂ।
ਪਤਾ ਕਰਨਾ ਪਈ ਲਾਇਆ ਉਰੇ।
ਤਾਂ ਬਥੇਰਾ ਕਰ ਕਿੱਥੇ ਕਰੀਏ।
ਹਾਂ,
यार ये
ਵਿੱਚੋਂ ਦੋ ਦਲਾਲੀ ਹੈ। ਹਾਜੀ ਜੀ ਸੇਵਨੀ ਹੈ, ਕਿਉਂ ਉਹ ਕਰੀ ਇਹਨੂੰ ਕਮਲੀ ਗੱਲ ਕਰਿਓ ਐਡੀ? ਮੈਂ ਕਿਹੜਾ ਮੈਂ ਲੈ ਕਮਲਾ ਤੂੰ ਹੋਰ
सही है, सही है। तो बच्चे की रस्सी बनी जाएगी।
ਬੰਨ ਦੀ ਪਾਸੇ ਕਰਕੇ ਵੇਚਦੀ ਬੱਚਾ ਮੈਂ ਹਟਾ ਦੀ ਘਰੇ ਜਾ ਕੇ।
बच्चा हटा दूं? नहीं हटा दूं।
ਇੱਥੇ ਕੁਛ ਟਾਈਮ ਘਰੇ ਲੈ ਜੀ, ਸਾਈਡ ਤੇ ਕਰਦੀ ਉੱਥੇ ਜਾ ਕੇ। ਐਡੀ ਝੂਠੀ ਕਿਹੜਾ ਦੰਦਾ 1.5 ਲੱਖ ਤੋਂ ਘੱਟ ਦੱਸਿਆ ਜੀ। ਜੀ
ਉਹਦੇ ਲਵੇ
ਦਵਾ ਲਈ ਕਹਿੰਦਾ।
ਬਲਕਾਰ
ਆ ਗਿਆ ਪਾਣੀ
ਆ ਜਾ, ਇੱਧਰ ਆ ਜਾ।
मैं तो बाल्टी में पानी
ਹੋਰ ਦੋ।
ਨਾਲੇ ਕਹਿੰਦਾ ਵੀ ਉਹ ਚੋਲਾ ਹੁਣ ਜਿੰਨੀ ਚੋਣੀ ਹੈ।
पहले चख के देख लेता।
ਹਾਂ, ਮੰਗਲੀ ਗਾੜੀ ਅੱਡੀ ਚੋਣਾ ਮੂਰੀ ਅੱਡ।
ਪਹਿਲਾਂ ਦੇਖੀਦਾ ਹੁੰਦਾ।
ना शुरू में ही।
ਹਾਂ ਹਾਂ, ਪੀ ਕੇ ਦੇਖ ਲੈ ਤੂੰ ਵੀ ਬਾਈ।
ना वो ही देखेगा।
ਨਾ ਤੂੰ ਵੀ ਬਾਈ।
अरे वो ही देखेगा ताया।
ਇੱਕ ਮੁੱਕੀ ਆ ਉਹ।
ਹੂੰ।
ਨੁਕਸੋ ਸ਼ੱਕ ਛੱਡ ਦੇ ਸਾਡੀ, ਤੈਨੂੰ ਕੋਈ ਰੱਖਾ ਨਹੀਂ। ਕਿਉਂ?
सही है।
ਹੈਲੋ। ਲਓ ਵੀ ਦੋਸਤੋ, ਕਰਮ ਵਾਲੀ ਦਾ ਸੌਦਾ ਹੋ ਗਿਆ ਤੇ ਆਪਾਂ ਬਾਕੀ ਕਰਾਂਗੇ ਗੱਲਬਾਤ।
ਦੋ ਸਾਡੇ ਸਾਡੇ ਤੀਜੇ ਦੇ ਵਿਚਾਲੇ ਆ, ਦੂਜੇ ਤੀਜੇ ਦੇ।
ਕਿੰਨਾ ਦੁੱਧ ਆ ਜੀ ਤੇ ਕਿੰਨਵਾਂ ਸੂਆ ਮੱਝ ਦਾ ਜੀ। ਹਾਂਜੀ ਪਾਲਾ ਜੀ, ਹੋ ਗਿਆ ਜੀ ਸੌਦਾ ਜੀ?
ਹਾਂਜੀ ਹਾਂਜੀ, ਹੋ ਗਿਆ ਜੀ।
ਠੀਕ ਹੈ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਆਪਣਾ ਲੌਂਗੋਵਾਲ।
ਲੌਂਗੋਵਾਲ ਜੀ। ਕੀ ਨਾਂ ਜੀ?
ਮੇਰਾ ਸਰਬਣ ਸਿੰਘ।
ਸਰਬਨ ਸਿੰਘ ਜੀ, ਠੀਕ ਹੈ ਜੀ। ਮੱਝ ਥੱਲੇ ਕਿੰਨਾ ਦੁੱਧ ਆ ਜੀ ਇਸ ਵਕਤ?
ਮੈਂ 11 ਲੀਟਰ ਜੀ।
11 ਲੀਟਰ ਜੀ। ਕਿੰਨਵਾਂ ਸੂਆ ਜੀ?
ਦੂਜਾ ਜੀ।
ਦੂਜਾ ਸੂਆ ਜੀ। ਪਹਿਲੇ ਸੂਏ ਕਿੰਨਾ ਦੁੱਧ ਚੋਇਆ ਜੀ ਆਪਾਂ?
ਪਹਿਲੇ ਸੂਏ 10 ਲੀਟਰ ਦਿੱਤਾ ਜੀ।
10 ਲੀਟਰ ਜੀ। ਬੱਚਾ ਜੀ ਇਹਦੇ ਮਗਰ ਜੀ?
ਹਾਂ, ਕੱਟਾ ਜੀ ਵਿੱਚ।
ਕੱਟਾ ਜੀ, ਠੀਕ ਹੈ। ਪਾਲਾ ਜੀ, ਕਿਹੜੇ ਥਾਂ ਜਾਣੀ ਹੈ ਮੱਝ ਇਹ ਜੀ?
ਇਹ ਮੁਰਾਦਾਬਾਦ ਜਾਣੀ ਹੈ ਜੀ।
ਮੁਰਾਦਾਬਾਦ ਜੀ।
ਹਾਜੀ ਜੀ ਨੇ ਲਈ ਹੈ ਜੀ।
ਅੱਜ ਆਪਣੇ ਮੰਗਾ ਜੀ ਨਹੀਂ ਹੈ ਜੀ?
ਮੰਗਾ ਜੀ ਆਏ ਨਹੀਂ ਜੀ, ਉਹ ਯੂਪੀ ਗਏ ਵੇ ਆ।
ਅੱਜ ਬਾਹਰ ਯੂਪੀ ਗਏ ਵੇ। ਠੀਕ ਹੈ ਜੀ।
ਹਾਂ
ਲਓ ਵੀ ਦੋਸਤੋ, ਮੱਝ ਦਾ ਸੌਦਾ ਹੋ ਚੁੱਕਿਆ ਹੈ, ਚੱਲੀ ਆ ਮੁਰਾਦਾਬਾਦ ਹਾਜੀ ਜੀ ਕੋਲੇ। ਤੁਹਾਨੂੰ ਪਤਾ ਹੀ ਜੋ ਕਿ ਹਰ ਮੰਡੀ ਆਉਂਦੇ ਆ, 10 ਤੋਂ 12 ਮੱਝਾਂ ਖਰੀਦ ਕੇ ਲੈ ਕੇ ਆਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਾਡੀ ਵੀਡੀਓ ਤੁਸੀਂ ਜੁੜੇ ਰਿਹਾ ਕਰੋ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ।